ਲੈ ਵੀ ਮਿੱਤਰੋ, ਲਾਈ ਲੱਗ ਨਾ ਹੋਵੇ ਘਰ ਵਾਲਾ ਤੇ ਚੰਦਰਾ ਗਵਾਂਢ ਨਾ ਹੋਵੇ। ਚੰਦਰੇ ਗਵਾਂਢੀ ਨੇ ਸਾਡੇ ਜਵਾਕ ਡਿਪੋਰਟ ਕਰਤੇ। ਦੁੱਕੀ ਤਿੱਕੀ ਛਿੱਕੀ ਦੀ ਕੀ ਗੱਲ ਕਰਦੀ, ਗੱਲ ਕਰਦੀ ਗੱਲ ਮੈਂ ਕਰਾਉਂਗਾ ਤੁਹਾਡੀ ਉਸ ਕਲਾਕਾਰ ਦੇ ਨਾਲ। ਖਿੱਚ ਕੇ ਆ ਜਾ ਇੱਧਰ ਦੀ, ਲਿਆ ਉਰੇ, ਖਿੱਚ ਕੇ ਲਿਆ। ਤੂੰ ਦੁੱਕੀ ਤਿੱਕੀ ਦਾ ਦਿੱਤੇ ਨਹੀਂ ਪੰਪ?
ਦਿੱਤੇ ਆ।
ਤੇ ਫੇਰ ਇਹ ਗਲਤੀ ਨਹੀਂ ਗੱਲ ਵਿੱਚ ਤੂੰ ਮੰਨਦਾ ਨਹੀਂ।
ਮੇਰੀ ਗਲਤੀ, ਮੈਂ ਤਾਂ ਗਲਤੀ ਮੰਨਦਾ ਹੀ ਨਹੀਂ। ਉਹ ਬਾਪੂ ਨਹੀਂ ਛੇੜਦੇ ਆ। ਮੇਰੀ ਗੱਲ ਸੁਣੋ, ਮੈਨੂੰ ਉਹ ਵਧੀਆ ਲੱਗਦਾ, ਮੈਂ ਗਾਣਾ ਗਾਤਾ, ਤੁਸੀਂ ਸੁਣਨ ਵਾਲੇ ਨਾ ਸੁਣੋ।
ਤੁਸੀਂ ਤੁਸੀਂ ਦੇਖ, ਸੁਣਨ ਵਾਲਾ ਦੱਸੋ, ਜਿਹੜੀ ਟਰੰਪ ਦੇ ਤੂੰ ਬੱਖੀ ਚੁੰਗਲ ਤੂੰ ਲਾਈ ਆ, ਇਹ ਤੂੰ ਬੇੜਾ ਪਾਇਆ ਹੈ।
ਉਹ ਲਾਈ ਆ, ਮੇਰੀ ਗੱਲ ਸੁਣੋ ਮੇਰੀ।
ਜ਼ਿੰਦਗੀ ਦੀ ਬਰਬਾਦੀ ਕਰਨ ਵਾਲੀ ਜੋੜੀ ਅੱਜ ਕੈਮਰੇ ਦੇ ਸਾਹਮਣੇ ਆ, ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਭਰਾਵਾ, ਤੁਹਾਡਾ ਗੀਤ ਆ ਦੁੱਕੀ ਤਿੱਕੀ ਛਿੱਕੀ ਦੀ ਕੀ ਗੱਲ ਕਰਦੀ।
ਹੈਲੋ, ਸ਼ੇਕੀ ਦੀ ਤਾਂ ਗੱਲ ਕਰ,
ਇਹ ਉਹ ਆ ਜਿਹਨੇ ਮੈਂ ਕਹਿੰਦਾ ਟਰੰਪ ਨੂੰ ਉਂਗਲ ਲਾਈ ਆ ਵੀ ਜਿਹੜੇ ਬੰਦੇ ਇੱਥੇ ਲੁਕ ਛਿਪ ਕੇ ਰਹਿ ਰਹੇ ਆ ਉਹਨਾਂ ਨੂੰ ਜਹਾਜ਼ਾਂ ਰਾਹੀਂ ਬਾਹਰ ਆ ਜਿਹੜਾ ਉਹ ਭੇਜ ਦਿੱਤਾ ਜਾਵੇ, ਇਹਨਾਂ ਨੇ ਮੁਲਕ ਵਾਪਸ ਭੇਜੇ। ਆਪ ਇਹ ਬੰਦਾ ਉੱਥੇ ਰਹਿ ਕੇ ਨਜ਼ਾਰੇ ਲੁੱਟਦਾ, ਇੱਥੇ ਆਇਆ ਸੀ, ਸਾਨੂੰ ਪਤਾ ਲੱਗਿਆ ਸੀ ਤਾਂ ਨਾਲ ਕਰਕੇ ਇੱਥੇ ਪਹੁੰਚੇ ਆ। ਨਾਲ ਖੜੀ ਜਿਹੜੀ ਬੀਬੀ ਖੜੀ ਹੈ ਸ਼ਬੀਨਾ, ਸ਼ਬੀਨਾ ਕਹਿੰਦੇ ਆ ਇਹਨੂੰ, ਇਸੇ ਦਾ ਹੀ ਉਹ ਸਾਰੀ ਜਿਹੜੀ ਕਲਮ ਤੋਂ ਗੱਲਬਾਤ ਆ ਜਿਹੜੀ ਉਹ ਲਿਖੀ ਗਈ ਸੀ। ਸ਼ਬੀਨਾ ਮੈਡਮ, ਤੁਸੀਂ ਉਹ ਗੀਤ ਲਿਖਿਆ ਸੀ?
ਹਾਂਜੀ, ਮੈਂ ਹੀ ਲਿਖਿਆ ਸੀ ਜੀ।
ਅੱਛਾ, ਉਹ ਗੀਤ ਇਦਾਂ ਟਰੰਪ ਨੂੰ ਕਿਉਂ ਲਿਖਿਆ? ਟਰੰਪ ਨਾਲ ਕੀ ਰਿਸ਼ਤੇਦਾਰੀ ਹੈ ਤੁਹਾਡੀ?
ਨਹੀਂ ਜੀ, ਮੈਂ ਉਹ ਗਾਣਾ ਟਰੰਪ ਵਾਸਤੇ ਨਹੀਂ ਸੀ ਲਿਖਿਆ। ਮੈਂ ਉਹ ਗਾਣਾ ਲਿਖਿਆ ਸੀ ਅੱਜ ਕੱਲ੍ਹ ਦੇ ਜਿਹੜੇ ਪੰਜਾਬ ਦੀਆਂ ਜ਼ਾਲਮ ਸਰਕਾਰਾਂ ਨੇ, ਹਨਾ, ਵੋਟਾਂ ਦਾ ਟਾਈਮ ਚੱਲ ਰਿਹਾ,
ਹੂੰ ਹੂੰ ਜ਼ਾਲਮ ਸਰਕਾਰਾਂ, ਜਿਹੜਾ ਜ਼ਾਲਮ ਪੁਣਾ ਇਹਨਾਂ ਦੇ ਲਿਖੀ ਕਲਮ ਨੇ ਪੰਜਾਬੀਆਂ ਨਾਲ ਕੀਤਾ ਉਹ ਘੱਟ ਲੱਗਿਆ ਇਹਨਾਂ ਨੂੰ। ਕਿਹੜੀਆਂ ਜ਼ਾਲਮ ਸਰਕਾਰਾਂ ਤੇ ਕੀ ਲਿਖਿਆ ਜ਼ਾਲਮ ਸਰਕਾਰਾਂ ਤੇ?
ਜਿੱਦਾਂ ਵੋਟਾਂ ਦਾ ਟਾਈਮ ਚੱਲ ਰਿਹਾ, ਹਨਾ, ਵੋਟਾਂ ਦੇ ਟਾਈਮ ਆਪਾਂ ਇਹ ਕਿਹਾ ਸੀਗਾ ਕਿ ਜਿਹੜੀ ਤਗੜੀ ਟੀਮ ਆ ਕਿ ਦੁੱਕੀ ਤਿੱਕੀ ਨੱਪ ਦਿਆਂਗੇ, ਧੌਣ ਤੇ ਕਿੱਲੀ ਰੱਖ ਦਿਆਂਗੇ।
ਹੂੰ ਹੂੰ ਲਓ ਜੀ, ਇਹ ਲਿਖਿਆ ਗਿਆ ਸੀਗਾ ਦੁੱਕੀ ਤਿੱਕੀ ਨੱਪ ਦਿਆਂਗੇ, ਧੌਣ ਤੇ ਕਿੱਲਾ ਰੱਖ ਦਿਆਂਗੇ, ਜਿਹੜੇ ਜੀ।
ਡਰ ਰੱਖ ਦਿਆਂਗੇ।
ਪਰ ਇਹਦੇ ਨਾਲ ਛਿੱਕੀ ਛਿੱਕੀ ਸ਼ਬਦ ਕਿੱਧਰ ਜੁੜ ਗਿਆ? ਉਹ ਤਾਂ ਟਰੰਪ ਨੂੰ ਕਹਿ ਰਹੇ ਆ, ਇਹ ਤਾਂ ਇੱਕ ਨਾਰਾ ਜਿਹੜਾ ਤੁਸੀਂ ਲਿਖਿਆ।
ਦੇਖੋ ਬਾਈ ਜੀ, ਮੈਂ ਗਾਣਾ ਤਾਂ ਸਿਰਫ ਪੰਜਾਬ ਸਰਕਾਰਾਂ ਤੇ ਲਿਖਿਆ ਸੀ।
ਹੂੰ ਹੂੰ
ਇਹ ਗਾਉਣ ਵਾਲਿਆਂ ਦੀ ਗਲਤੀ ਆ ਜੀ, ਜਿਨ੍ਹਾਂ ਨੇ ਵਿੱਚ ਟਰੰਪ ਦਾ ਨਾਮ ਪਾਤਾ।
ਹੂੰ ਲਓ ਜੀ, ਇਹ ਤਾਂ ਸੁਣਿਆ ਸੀ ਕਿ ਰਾਈਟਰਾਂ ਦਾ ਨਾਂ ਕੱਟ ਦਿੱਤਾ ਜਾਂਦਾ, ਰਾਈਟਰਾਂ ਦਾ ਨਾਂ ਨਹੀਂ ਪਾਉਂਦੇ, ਗੀਤਾਂ ਦੀ ਵੱਢ ਘੱਟ ਹੁੰਦੀ ਆ। ਇਹ ਅੱਜ ਪਹਿਲੀ ਵਾਰੀ ਖੁਲਾਸੇ ਸ਼ਬੀਨਾ ਬੀਬੀ ਕਰ ਰਹੀ ਆ। ਅੱਛਾ, ਤੁਸੀਂ ਮੰਨਦੇ ਹੋ ਵੀ ਤੁਹਾਡੇ ਗੀਤ ਦੀ ਕੱਟ ਵੱਢ ਹੋਈ ਆ?
ਹਾਂਜੀ, ਮੈਂ ਮੰਨ ਰਹੀ ਹਾਂ ਜੀ, ਮੇਰੇ ਗਾਣੇ ਦੀ ਕੱਟ ਵੱਧ ਕੀਤੀ ਗਈ ਤੇ ਇਹਨਾਂ ਨੇ ਹੀ ਕੀਤੀ ਆ।
ਤੁਸੀਂ ਕੀਤੀ ਹੈ ਕੱਟ ਵੱਢ?
Yes yes,
ਇਹਦਾ ਮੈਨੂੰ ਵਾਹਵਾ ਕੁਛ ਕੱਟ ਵੱਢ ਕੀਤਾ ਲੱਗਦਾ। ਤੁਸੀਂ ਦੇਖੋ ਕਿਹੜੇ ਹਿਸਾਬ ਦੇ ਵਾਲ ਆ, ਕੀ ਪ੍ਰਦਰਸ਼ਨ ਕਰ। ਪਰ ਇੱਕ ਚੀਜ਼ ਮੈਨੂੰ ਪੁੱਛ,
you know you know you know ਕਿਉਂਕਿ ਉਹ ਐਕਚੁਅਲੀ ਟਰੰਪ ਨਾਲ ਜਿਹੜਾ ਹੈ ਉਹ ਬੜਾ ਮਤਲਬ ਕਹਿ ਸਕਦੇ ਆ ਕਿ ਬਹੁਤ ਤਕੜਾ, ਬਹੁਤ ਰਿਚ ਮੈਨ ਆ। ਸੋ that's why ਮੈਂ ਇਸ ਵਾਰੀ ਇਹੀ ਸੋਚਿਆ ਕਿ ਇਹ ਗਾਣੇ ਦੇ ਵਿੱਚ ਟਰੰਪ ਨੂੰ ਲਿਆ ਜਾਏ, ਤੇ ਤਾਂ ਕਰਕੇ ਮੈਂ ਟਰੰਪ ਦਾ ਨਾਂ ਜੋ ਯੂਜ਼ ਕੀਤਾ ਸੀ।
ਰਿਚ ਮੈਨ ਪੰਗੇ ਵੇਖ ਤੂੰ ਕਿੱਥੇ ਲੈਂਦਾ ਜਾ ਕੇ। ਤੂੰ ਐਂ ਤਾਂ ਸੋਚ ਵੀ ਉਹਦੇ ਨਾਲ ਪੰਗੇ ਲੈਣ ਦੀ ਕਾਬਲੀਅਤ ਹੈਗੀ ਆ ਤੇਰੀ?
ਐਕਚੁਅਲੀ ਕਾਬਲੀਅਤ ਤਾਂ ਜਨਤਾ ਬਣਾ ਦਿੰਦੀ ਹੈ, ਬਣੀ ਪਈ ਬਣੀ ਪਈ ਆ।
ਜਨਤਾ ਬਣਾ ਦਿੰਦੀ ਆ। ਅੱਛਾ, ਫਿਰ ਜਿਵੇਂ ਇਹਨਾਂ ਨੇ ਤਾਂ ਇਹੀ ਲਿਖਿਆ ਸੀਗਾ ਵੀ ਦੁੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ, ਆਹੀ ਸ਼ਬਦ ਲਿਖਿਆ ਸੀ ਸ਼ਬੀਨਾ ਮੈਡਮ ਤੁਸੀਂ?
ਹਾਂਜੀ ਹਾਂਜੀ।
ਇਹਨਾਂ ਨੇ ਇਹੀ ਲਿਖੇ, ਤੂੰ ਕਹ ਛਿੱਕੀ ਵਧਾ ਕੇ ਗਾ ਟਰੰਪ ਨੂੰ ਚੈਲੰਜ ਕੀਤਾ, ਇਹ ਤੇਰੀ ਕੰਮ ਸੀ ਸਾਰੀ?
ਐਕਚੁਅਲੀ ਮੈਨੂੰ ਵਧੀਆ ਲੱਗਦਾ, it's a Good rich man, it's a good man, you know ਬਹੁਤ ਬਹੁਤ ਗੁੱਡ ਆ।
ਹੂੰ ਹੂੰ
ਸੋ ਤਾਂ ਕਰਕੇ that's why ਮੈਂ ਇਸ ਵਿੱਚ ਉਹ ਮਤਲਬ Song ਦੇ ਵਿੱਚ ਉਹਨੂੰ ਯੂਜ਼ ਕੀਤਾ ਉਸਦਾ ਨਾਮ।
ਤੁਸੀਂ ਇੱਕ ਚੀਜ਼ ਦੇਖੋ, ਇਹ ਪੰਗੇ ਲੈਂਦਾ ਬਾਹਰਲੇ ਗੋਰਿਆਂ ਨਾਲ, ਅੰਗਰੇਜ਼ਾਂ ਨਾਲ, ਉੱਥੋਂ ਦੇ ਰਾਸ਼ਟਰਪਤੀਆਂ ਨਾਲ, ਤੇ ਜਿਹੜੀ ਸ਼ਬੀਨਾ ਮੈਡਮ ਆ ਉਹਦੀ ਸੋਚ ਪੰਜਾਬ ਪ੍ਰਤੀ ਆ, ਉਹ ਜ਼ਾਲਮ ਸਰਕਾਰਾਂ ਦੇ ਪ੍ਰਤੀ ਜਿਹੜਾ ਉਹ ਐਟੀਟਿਊਡ ਦਿਖਾਉਂਦੀ ਆ ਆਪਦਾ ਜਾਂ ਲਿਖਦੀ ਆ ਕਲਮ। ਅੱਛਾ, ਤੁਹਾਡੀ ਜਿਹੜੀ ਕਲਮ ਆ ਉਹ ਲੋਕ ਤੱਥ ਜਾਂ ਜਿਹੜੇ ਸੱਚੇ ਮੁੱਦੇ ਉਹਨਾਂ ਲਈ ਲਿਖਦੀ ਆ?
ਹਾਂਜੀ, ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਿਹੜੇ ਸੱਚੇ ਮੁੱਦੇ ਨੇ ਆਪਣੇ ਪੰਜਾਬ ਦੇ ਵਿੱਚ, ਹੈ ਨਾ, ਜਿੱਦਾਂ ਲੋਕਾਂ ਨਾਲ ਲੁੱਟ ਖੋਹ ਹੋ ਰਹੀ ਆ ਤੇ ਉਸ ਦੇ ਉੱਪਰ ਲਿਖਿਆ ਜਾਵੇ, ਪਰ ਇਹਨਾਂ ਨੇ ਮੇਰੇ ਗਾਣੇ ਨੂੰ ਇੱਕ ਨਵਾਂ ਹੀ ਰੂਪ ਦੇ ਤਾ।
ਹੂੰ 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 ਹੂੰ
ਹੂੰ
ਤੇ ਤੁਸੀਂ ਮੇਰੀ ਗੱਲ ਸੁਣੋ, ਵੇਖੋ ਅੱਡੋ ਅੱਡ ਇਹਨਾਂ ਦੀ ਗੱਲਬਾਤ ਆ ਜਿਹੜੀ, ਅਸਲ ਦੇ ਵਿੱਚ ਤੁਸੀਂ ਕੁਝ ਹੋਰ ਲਿਖਦੇ ਆ, ਗਾਉਣ ਵੇਲੇ ਕੁਝ ਹੋਰ ਬਣਾ ਦਿੰਦੇ ਆ।
ਹਾਂਜੀ।
ਫਿਰ ਇਹਦਾ ਮਤਲਬ ਦੁਖੀ ਤਾਂ ਨਹੀਂ ਇਹਦੇ ਤੋਂ ਤੁਸੀਂ?
ਮੈਂ ਜੀ ਹੁਣ ਦੇਖੋ ਜੀ, ਸਾਰੀ ਗੱਲਬਾਤ ਤਾਂ ਮੇਰੇ ਤੇ ਆ ਰਹੀ ਆ ਕਿ ਰਾਈਟਰ ਨੂੰ ਹੀ ਬੰਦਾ ਫੜਦਾ। ਜਦੋਂ ਮੈਂ ਰਾਈਟ ਕਰਦੀ ਨਾ, ਮੈਂ ਇਹ ਚੀਜ਼ ਸੋਚਦੀ ਹਾਂ ਕਿ ਲੋਕ ਮੇਰੇ ਖਿਲਾਫ ਨਾ ਹੋਣ, ਪਰ ਇਹਨਾਂ ਨੇ ਉਹੀ ਕੰਮ ਕਰਤਾ ਜੀ, ਲੋਕਾਂ ਨੂੰ ਮੇਰੇ ਖਿਲਾਫ ਹੀ ਕਰਤਾ।
ਜੀ। ਤੇ ਹੋਰ ਕਿਸੇ ਤੋਂ ਕਲਾਕਾਰ ਤੋਂ ਗਵਾ ਲਓ ਕਿ ਗਾਉਂਦਾ ਨਹੀਂ ਗੀਤ ਤੁਹਾਡਾ ਕੋਈ ਹੋਰ?
ਅਸਲ 'ਚ ਕੋਸ਼ਿਸ਼ ਅੱਗੇ ਤੋਂ
ਗਾਉਂਦੇ ਨਹੀਂ।
ਵਧੀਆ। ਐਕਚੁਅਲੀ ਪਤਾ ਕੀ ਆ,
ਕਰਾਂਗੇ ਜੀ।
ਹਾਂ,
ਸੋਹਣੇ ਸੁਨੱਖੇ ਘੱਟ ਮਿਲਦੇ ਆ ਐਂਡ ਵਧੀਆ ਆਵਾਜ਼ ਪਪੂਲੈਰਿਟੀ ਵਾਲੇ ਘੱਟ ਮਿਲਦੇ ਆ, ਸੋ that's why ਤਾਂ ਕਰਕੇ ਆ। ਔਰ ਮੈਮ ਨੇ ਇੱਕ ਫੀਮ ਵਾਲਾ ਵੀ ਲਿਖਿਆ ਸੀਗਾ, ਲੋਕੀ ਤਾਂ ਮੰਗਾਉਂਦੇ ਆ ਅਫਗਾਨ ਵਿੱਚੋਂ ਫੀਮ, ਅਸੀਂ ਬੂਟੇ ਕੈਲੀਫੋਰਨੀਆ ਲਾਏ ਨੇ।
ਅੱਛਾ, ਉਹ ਉਹ ਸ਼ਬੀਨਾ ਹੀ ਤੁਹਾਡਾ ਲਿਖਿਆ?
ਨਹੀਂ ਜੀ, ਉਹਦੇ 'ਚ ਮੈਂ ਇੱਦਾਂ ਲਿਖਿਆ ਸੀਗਾ, ਲੋਕੀ ਤਾਂ ਮੰਗਾਉਂਦੇ ਆ ਅਫਗਾਨ ਤੋਂ ਅਫੀਮ, ਅਸੀਂ ਘਰ ਵਿੱਚ ਬੂਟੇ ਲਾਏ ਨੇ।
ਲੈ ਬਈ, ਖਲਾਸੇ ਤੇ ਖਲਾਸਾ ਸ਼ਬੀਨਾ ਮੈਡਮ ਜਿਹੜੀ ਕੰਟੀਨਿਊ ਕਰੀ ਆ ਰਹੀ ਹੈ। ਆਖਰਕਾਰ ਸਾਰੀ ਬਰਬਾਦੀ। ਇਹ ਸੁਣਿਆ ਸੀ ਕਿ ਔਰਤ ਸੂਈ ਨਾਲ ਘਰ ਪੱਟ ਦਿੰਦੀ ਹੈ, ਇੱਥੇ ਇਹ ਬੰਦਾ ਜਿਹੜਾ ਕਲਮ ਦੇ ਨਾਲ ਘਰ ਪੱਟੀ ਤੁਰਿਆ ਹੁੰਦਾ, ਉਹ ਵਿਚਾਰੀ ਇੰਨੀ ਮਿਹਨਤ ਕਰਕੇ ਜਿਹੜਾ ਆਪਣਾ ਸੱਭਿਆਚਾਰ, ਕਲਚਰੀ ਨਸ਼ਾ, ਉਹਨੂੰ ਇੱਥੋਂ ਦੀ ਡਿਪੋਰਟ ਕਰ ਗੱਲਾਂ ਬਾਤਾਂ ਕਰਦੀ ਹੈ ਵੀ ਆਪਾਂ ਘਰੇ ਲਾ ਲਗੇ ਬੂਟੇ, ਐਂ ਕਰ ਲਗੇ, ਹਨਾ। ਅੱਛਾ, ਤੁਸੀਂ ਤਾਂ ਅਮਲੀਆਂ ਦੇ ਹੱਕ 'ਚ ਗੱਲ ਕੀਤੀ ਸੀ।
ਨਹੀਂ ਜੀ, ਅਮਲੀਆਂ ਦੇ ਹੱਕ 'ਚ ਕੀ ਕੋਈ, ਦੇਖੋ ਜੀ, ਅਫੀਮ ਆ ਜਿਹੜਾ ਹਨਾ, ਇੱਕ ਜੈਨੂਅਨ ਜਿਹਾ ਨਸ਼ਾ, ਆਪਣੇ ਪੰਜਾਬੀ ਲੋਕ ਸ਼ੁਰੂ ਤੋਂ ਕਰਦੇ ਆਏ ਨੇ, ਹਨਾ।
ਹੂੰ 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 ਹੂੰ
ਕੋਈ ਮੈਂ ਮੰਨਦੀ ਨਹੀਂ ਗੀ ਵੀ ਅਫੀਮ ਕੋਈ ਨਸ਼ਾ, ਅਸਲ ਨਸ਼ਾ ਜਿਹੜਾ ਉਹ ਚਿੱਟਾ, ਆਪਾਂ ਚਿੱਟੇ ਤੇ ਨਹੀਂ ਲਿਖਦੇ ਨਾ ਆਪਾਂ ਗਾਉਂਦੇ ਹਾਂ, ਠੀਕ ਹੈ।
ਹੂੰ ਹੂੰ
ਅਫੀਮ ਮੰਨ ਕੇ ਚੱਲੀ ਪੁਰਾਣੇ ਟਾਈਮ ਤੋਂ ਆਪਣੇ ਪੰਜਾਬ 'ਚ ਚੱਲਦਾ ਆ ਰਿਹਾ, ਸੋ ਮੈਂ ਨਹੀਂ ਮੰਨਦੀ ਕਿ ਪੰਜਾਬ ਕੋਈ ਨਸ਼ਾ।
ਬਾਪੂ ਬਾਪੂ ਵੀ ਖਾਂਦਾ ਮੇਰਾ, ਮੇਰਾ ਬਾਪੂ ਵੀ ਖਾਂਦਾ ਸੀਗਾ, ਉਹਨਾਂ ਨੇ ਵੀ ਘਰੇ ਬੂਟੇ ਲਾਏ ਸੀਗੇ ਤੇ ਫਿਰ ਮੈਂ ਕੈਲੀਫੋਰਨੀਆ ਰਹਿੰਦਾ ਸੀਗਾ, that's why ਮੈਂ ਵੀ ਉੱਥੇ ਬੂਟੇ ਲਾਏ ਸੀਗੇ।
ਯਾਰ ਫਿਰ ਤੂੰ ਕਿਉਂ ਹੂੰ
ਸੋ ਤਾਂ ਕਰਕੇ ਮਨ ਦੇ ਵਿੱਚ ਇੱਕ ਕ੍ਰੀਏਟੀਵਿਟੀ ਆਈ ਕਿ ਇਹ Song ਦੇ ਵਿੱਚ
ਨਹੀਂ ਤੂੰ ਐਡਾ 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 ਪੰਜਾਬੀ ਲਿਖੀਆਂ ਕਲਮਾਂ ਦਾ ਬੇੜਾ ਗਰਕ ਕਰਨ ਤੇ ਕਿਉਂ ਤੁਲਿਆ ਭਰਾਵਾ?
ਉਹ ਬ੍ਰਦਰ ਤੁਹਾਨੂੰ ਲੱਗਦੀ ਆ, ਪਰ ਸੁਣਨ ਵਾਲੇ ਨੂੰ ਅੱਛਾ ਲੱਗਦਾ ਆ, ਜੋ ਮੈਨੂੰ ਲਾਈਕ ਕਰਦੇ ਆ, ਹਨਾ।
ਹੂੰ ਹੂੰ
ਸੋ ਮੈਂ ਉੱਦਾਂ ਦਾ ਕਲਮ ਲਿਖੂੰਗਾ ਕਿਉਂਕਿ ਉਹ ਮੈਨੂੰ ਇੱਦਾਂ ਦਾ ਹੀ ਪਸੰਦ ਕਰਦੇ ਆ, ਇੱਦਾਂ ਦਾ ਹੀ ਲਿਖਣਾ ਚੰਗਾ ਲੱਗਦਾ ਆ। ਸੋ ਮੈਨੂੰ ਤਾਂ ਅੱਜ ਤੱਕ ਕਿਸੇ ਨੇ ਮਾੜਾ ਨਹੀਂ ਕਿਹਾ ਗਾ।
ਤੈਨੂੰ ਤਾਂ ਫਿਰ ਇਹ ਗੱਲ ਹੋ ਗਈ ਨਾ ਵੀ ਜਿਵੇਂ ਪੰਜਾਬ ਦੇ ਲੀਡਰ ਜਿਹੇ ਜਿਹਾ ਕੁਝ ਕਰੀ ਜਾਂਦੇ ਆ, ਮਾਰੀਆਂ ਜ਼ਮੀਰਾਂ ਨਾਲ ਵਾਅਦੇ ਕਰ ਲਏ, ਪੂਰੇ ਕਰਨੇ ਨਹੀਂ, ਲੋਕ ਪਿੱਛੇ ਨਾਅਰੇ ਲਾਈ ਜਾਂਦੇ ਆ, ਉਹ ਮੂਹਰੇ ਭੱਜੇ ਜਾਂਦੇ ਆ, ਮਾਸਾ ਹੀ ਫੀਲ ਨਹੀਂ ਕਰਦੇ। ਤੂੰ ਸੋਚਿਆ ਆਪਾਂ ਟਰੰਪ ਨਾਲ ਪੰਗਾ ਲੈ ਲਈਏ ਵੀ ਉਹਨੇ ਵੀ ਫੀਲ ਨਹੀਂ ਕਰਨਾ। ਤੇਰੇ ਚੱਕਰ ਦੇ ਵਿੱਚ ਮਿੱਤਰਾ, ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਕਿੰਨੇ ਬੰਦੇ ਇੱਥੇ ਲਿਆ ਕੇ ਸਿੱਟ ਤੇ ਤੇ ਚਾਰ ਸੌ ਸੱਤ ਬੰਦਿਆਂ ਨੇ ਅੱਜ ਦੁਬਾਰਾ ਲਿਸਟ ਦਿੱਤੀ ਹੈ। ਤੇਰੇ ਕੀਤੇ ਪੰਗਿਆਂ ਨੇ ਕੰਮ ਕੀਤਾ।
ਉਹ ਮੇਰੇ ਕੀਤੇ ਪੰਗਿਆਂ ਨੇ ਨਹੀਂ, ਆਪਦੇ ਦੋ ਨੰਬਰੀ ਕੰਮ ਦੇ ਨਾਲ ਆ।
ਹੂੰ
ਐਕਚੁਅਲੀ ਮੈਂ ਤਾਂ ਲਿਖਦਾ ਗਾਉਣਾ ਵਾਂ, ਜੇ ਹੁਣ ਤੁਹਾਡੇ ਵਰਗੇ ਨੇ ਟਰਾਂਸਲੇਟ ਕਰਕੇ ਉਹਨੂੰ ਸੁਣਾਤਾ ਤੇ ਫਿਰ ਮੇਰੀ ਗਲਤੀ ਨਹੀਂ ਹੈਗੀ ਨਾ।
ਦੇਖੋ ਬਾਈ, ਇਹ ਗੱਲ ਹੋਈ ਸੀ ਮਾੜਾ ਜਿਹਾ, ਉਹਦੇ ਦੋ ਬੋਲ ਗੀਤ ਦੇ ਕੀ ਸੀਗੇ?
ਹਮ, ਉਹ ਲੋਕੀ ਤਾਂ ਮਗਾਉਂਦੇ ਅਫਗਾਨ ਵਿੱਚ ਫੀਮ।
ਉਹ ਨਹੀਂ ਨਹੀਂ, ਉਹ ਨਹੀਂ ਮਾਮਾ, ਇੱਕ ਤਾਂ ਨਾ ਫੀਲਿੰਗ ਹੀ ਬਾਹਲੀ ਲੈਂਦਾ। ਮੈਂ ਕਹਿ ਰਿਹਾ ਜਿਹੜੇ ਗੀਤ ਨੇ ਬਰਬਾਦੀ ਕੀਤੀ ਆ ਪੰਜਾਬੀਆਂ ਦੀ, ਉਹ ਕਿਹੜਾ ਗੀਤ ਸੀ ਦੁੱਕੀ ਛਿੱਕੀ ਵਾਲਾ?
ਅੱਛਾ, ਉਹ ਸੀਗਾ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਬਿੱਲੋ, ਦੁੱਕੀ ਛਿੱਕੀ ਤਿੱਕੀ ਦੀ ਤਾਂ ਗੱਲ ਕਰਦੇ।
ਹੂੰ ਹੂੰ
ਤੇ ਇੰਨਾ ਕੁ ਸੀਗਾ ਜੀ। ਇਹ ਟਰੰਪ ਨੂੰ ਮਤਲਬ ਡੈਡੀਕੇਟ ਕਰਕੇ ਲਾਇਆ ਸੀ ਕਿਉਂਕਿ ਐਕਚੁਅਲੀ ਵਧੀਆ ਲੱਗਦਾ ਸੀ ਉਹ ਬੰਦਾ।
ਲਓ ਜੀ, ਇਹ ਇਹ ਬੰਦੇ ਨੇ ਕੁੱਲ ਮਿਲਾ ਕੇ ਬੇੜਾ ਬਹਾਉਣ ਦੇ ਵਿੱਚ ਕੀਤਾ। ਅੱਜ ਸਾਡੇ ਲੋਕ ਜਿਹੜੇ ਮੇਰੇ ਭਰਾ ਇੱਥੇ ਡਿਪੋਰਟ ਹੋਏ, ਵੇਖੋ ਜਿਹੜੇ ਤਾਂ ਦੋ ਨੰਬਰ 'ਚ ਗਏ ਸੀ, ਟਰੰਪ ਨੇ ਜੋ ਕੀਤਾ ਦੋ ਨੰਬਰ ਵਾਲੇ ਉਹ ਸਹੀ ਕੀਤਾ, ਕਿਉਂਕਿ ਕਿਸੇ ਦੇ ਦੇਸ਼ ਦੇ ਵਿੱਚ, ਕਿਸੇ ਦੇ ਘਰ ਦੇ ਵਿੱਚ ਤੁਸੀਂ ਗੈਰ ਤਰੀਕੇ ਨਾਲ ਵੜੋਗੇ ਤਾਂ ਭਾਈ ਅਗਲੇ ਨੇ ਮੋੜਨਾ ਹੀ ਆ। ਹਾਂ, ਜਿਨ੍ਹਾਂ ਨਾਲ ਧੱਕਾ ਹੋਇਆ, ਜਿਨ੍ਹਾਂ ਨੂੰ ਏਜੰਟਾਂ ਨੇ ਗੁੰਮਰਾਹ ਕੀਤਾ, ਉਹਨਾਂ ਦੇ ਵਾਸਤੇ, ਏਜੰਟਾਂ ਵਾਸਤੇ ਗਲਤ ਗੱਲ ਆ, ਕਿਉਂਕਿ ਪੰਜਾਬ ਪੁਲਿਸ ਨੇ ਬੀੜਾ ਚੱਕ ਲਿਆ ਵੀ ਜਿਹੜੇ ਏਜੰਟ ਜਾਅਲੀ ਕਰਦੇ ਆ ਉਹਨਾਂ ਨੂੰ ਠੋਕ ਕੇ ਰੱਖ ਦੇਣਾ, ਏਜੰਟ ਠੋਕੇ ਜਾਣਗੇ, ਟਰੰਪ ਨੂੰ ਮਾੜਾ ਕਿਹਾ ਜਾਊਗਾ, ਸਾਰਾ ਕੁਝ ਕੀਤਾ ਜਾਊਗਾ, ਪਰ ਜਿਹੜੇ ਪੰਪ ਦੇ ਦੇ ਕੇ, ਉਂਗਲਾਂ ਦੇ ਦੇ ਕੇ, ਗੀਤ ਬਣਾ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਇਹ ਬਾਈ ਵਰਗੇ ਕਲਾਕਾਰਾਂ ਦਾ ਕੀ ਕਰ ਲਾਂਗੇ ਅਸੀਂ? ਅਸੀਂ ਕਿੱਥੇ ਛੱਡ ਕੇ ਆਵਾਂਗੇ ਇਹਨਾਂ ਨੂੰ? ਹੋਰ ਕਹੇ ਜਿਹੇ ਗੀਤ ਤੇਰੇ ਆ ਜਿਹੜੇ ਲਿਖੇ ਹੋਏ?
ਬਸ ਇਹੀ ਹੈ ਜੀ, ਮਤਲਬ ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ, ਗਾਣੇ ਤਾਂ ਮੇਰੇ ਬਹੁਤ ਜ਼ਿਆਦਾ ਲਿਖੇ ਹੋਏ ਨੇ। ਤੁਹਾਨੂੰ ਮੈਂ ਇੱਧਰ ਆਪਦਾ ਦੱਸ ਦਿੰਦਾ ਮੈਂ ਚੈਨਲ ਵਗੈਰਾ, ਤੁਸੀਂ ਜਾ ਕੇ ਉੱਥੇ ਦੇਖ ਲੈਣਾ।
ਹੂੰ
ਬਟ ਮੈਂ ਤੁਹਾਨੂੰ ਇਹ ਗੱਲ ਦੱਸਦਾ ਵਾਂ ਕਿ ਉਹ ਜੋ ਹਨਾ ਸਾਰਾ ਹੈ ਕਨਸੈਪਟ ਜਿੱਦਾਂ ਵੀ ਹੈ ਹਨਾ, ਬਟ ਤੁਸੀਂ ਉਹ ਜਾ ਕੇ ਜੋ ਦੰ- ਦੋ ਨੰਬਰ ਦਾ ਧੰਦਾ ਕਰਵਾਉਂਦੇ ਨੇ, ਉਹ ਏਜੰਟਾਂ ਨੂੰ ਕਿਉਂ ਨਹੀਂ ਮਿਲਦੇ?
ਹੂੰ
ਤੁਸੀਂ ਮੇਰੇ ਤੇ ਆ ਕੇ ਖੜ ਗਏ ਕਿ ਤੁਸੀਂ ਟਰੰਪ ਨੂੰ ਬੋਲਤਾ, ਐਦਾਂ ਕਰਤਾ, ਕਿਉਂਕਿ ਜਦੋਂ ਕਿ ਉਹ ਐਲਾਨ ਉਹਨੇ ਪਹਿਲਾਂ ਹੀ ਕਰਤਾ ਸੀ, ਠੀਕ ਆ।
ਹੂੰ
ਦੋ ਨੰਬਰ ਦੇ ਡੋਂਕੀਆਂ, ਉਹ ਫਿਲਮਾਂ ਮੇਰੇ Song ਤੋਂ ਪਹਿਲਾਂ ਦੀਆਂ ਬਣੀਆਂ ਹੋਈਆਂ ਵਾ, ਠੀਕ ਆ। ਐਕਚੁਅਲੀ ਤੁਸੀਂ ਇੱਕ ਗੱਲ ਦਾ, ਤੁਹਾਨੂੰ ਮੈਂ ਇਹ ਗੱਲ ਦਾ ਦੱਸਦਾ ਵਾਂ ਕਿ ਆਪਣੇ ਬੰਦੇ ਫੇਮਸ ਹੋਣ ਲਈ ਉਹ ਚੀਜ਼ਾਂ ਸ਼ੋਅ ਕਰਦੇ ਆ। ਤੁਸੀਂ ਡੋਂਕੀਆਂ ਸ਼ੋਅ ਕਰਦੇ ਆ, ਅਸੀਂ ਦੋ ਨੰਬਰ ਦਾ ਰਹਿੰਦੇ ਆ, ਅਸੀਂ ਆਹ ਕਰਦੇ ਆ, ਅਸੀਂ ਜੰਗਲਾਂ ਵਿੱਚ ਦੀ ਲੰਘੇ ਹਨਾ, ਅਸੀਂ ਇੱਥੇ ਸਟ੍ਰੀਕ ਪਾਤੀ, ਅਸੀਂ ਮੈਕਸੀਕੋ ਬਾਰਡਰ ਤੇ ਪਾਤੀ ਸਨੈਪ ਹਨਾ।
ਹੂੰ ਹੂੰ
ਜੋ ਉਹ ਚੀਜ਼ਾਂ ਨੂੰ ਮੈਂ ਇਹੀ ਕਹਿਣਾ ਵਾ ਕਿ ਤੁਸੀਂ ਜੇ ਲਕੋਸ਼ ਪੋ ਕੇ ਚੱਲੋਗੇ ਤਾਂ ਕਿਉਂ ਕਿਸੇ ਨੂੰ ਪਤਾ ਲੱਗੇਗਾ, ਠੀਕ ਆ। ਅੰਨਾ ਨਹੀਂ ਹੈ ਟਰੰਪ। ਜੇ ਤੁਸੀਂ ਪੰਜਾਬੀ ਚੋਂ ਫਿਲਮਾਂ ਬਣਾਈਆਂ ਵਾ, ਸੋ ਉਹਨੂੰ ਦੇਖਣ ਨੂੰ ਤਾਂ ਮਿਲਦਾ, ਉਹਨੂੰ ਪਤਾ ਤਾਂ ਲੱਗਦਾ ਨਾ ਵੀ ਇਹ ਦੋ ਨੰਬਰ ਦੇ ਧੰਦੇ ਹੋ ਰਹੇ ਆ, ਐਦਾਂ ਬੰਦੇ ਸਾਡੇ ਐਂਟਰ ਹੋ ਰਹੇ ਆ, ਐਦਾਂ ਰਹਿ ਰਹੇ ਆ, ਐਦਾਂ ਦੇ ਉਹਨਾਂ ਦਾ ਲਾਈਫ ਸਟਾਈਲ ਆ, ਕਿੱਥੇ ਕਿੱਥੇ ਰਹਿ ਰਹੇ ਆ।
ਹੂੰ
ਤੁਸੀਂ ਇਹ ਦੇਖੋ ਜੀ, ਇਹ ਕਾਨੂੰਨ ਉਹਨੂੰ ਪਤਾ ਲੱਗਣਗੇ ਤਾਂ ਓਬਵੀਅਸ ਆ ਕਿ ਉਹ ਚੱਕੇ ਗਈ ਇੱਥੇ ਮੁੱਦਾ।
ਚੱਕੇਗਾ, ਬਿਲਕੁਲ ਚੱਕੇਗਾ। ਪਰ ਜਿਹੜਾ ਇਹ ਤੇਰਾ ਪੂਰਾ ਗੀਤ ਹੈ, ਉਹਦੇ ਵਿੱਚ ਤੂੰ ਵੀ ਲਿਖਿਆ ਵੀ ਮੈਨੂੰ ਕੋਈ ਸੱਤ ਬੈਂਡ ਨਹੀਂ ਆਏ, ਅਸੀਂ ਤਾਂ ਧੱਕੇ ਨਾਲ ਹੀ ਆ ਜਾਂਗੇ, ਜੱਟਾਂ ਦੇ ਪੁੱਤਾਂ ਨੂੰ ਕਿਹੜਾ ਰੋਕੂਗਾ, ਟਰੰਪ ਵਰਗੇ ਅੱਜ ਹਵਾ। ਪੰਪ ਤਾਂ ਤੂੰ ਦਿੱਤੇ ਆ ਨਾ, ਪੰਪ ਦਿੱਤੇ ਆ ਤੂੰ ਤੂੰ ਪੰਪ ਦਿੱਤੇ ਆ, ਪੰਪ ਦਿੱਤੇ ਨਹੀਂ।
ਪੰਪ ਪੰਪ ਨਹੀਂ ਗੱਲ, ਪੰਪ ਨਹੀਂ। ਮੇਰੀ ਗੱਲ ਸੁਣੋ, ਤੁਸੀਂ ਇਹ ਗੱਲ ਨੂੰ ਕਾਹਤੋਂ ਲੈ ਕੇ ਬਹਿ ਜਾਂਦੇ? ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਡੋਂਕੀ ਫਿਲਮ ਨੂੰ ਕਿਉਂ ਨਹੀਂ ਕਹਿੰਦੇ?
ਲੈ ਦੁੱਕੀ ਤਿੱਕੀ ਵਾਲਾ ਕਿ ਡੌਂਕੀ ਫਿਲਮ ਹੀ ਤਾਂ ਉਹ, ਹਾਂ ਇੱਕ ਮਿੰਟ, ਡੌਂਕੀ ਫਿਲਮ ਦਾ ਦਿਖਾਇਆ, ਉਹਨੇ ਟਰੰਪ ਨੂੰ ਤਾਂ ਨਹੀਂ ਕਿਹਾ, ਉਹਨੇ ਟਰੰਪ ਨੂੰ ਤਾਂ ਨਹੀਂ।
ਤੁਸੀਂ ਡੋਂਕੀ ਫਿਲਮ ਨੂੰ ਕਿਉਂ ਨਹੀਂ ਕਹਿੰਦੇ? ਡੋਂਕੀ ਫਿਲਮ, ਮੇਰੀ ਗੱਲ ਸੁਣੋ, ਮੈਂ ਦਿਖਾਇਆ ਦਿਖਾਇਆ ਵੀ ਮੈਕਸੀਕੋ ਬਾਰਡਰ ਤੇ ਟਰੰਪ ਨੂੰ ਨਹੀਂ ਕਿਹਾ, ਪਰ ਟਰੰਪ ਨਾਲ ਉਹਨਾਂ ਦਾ ਬਾਪੂ ਆ ਅੱਗੇ ਬੈਠਾ ਵਾ।
ਤੂੰ ਤੂੰ ਦੁੱਕ ਤੂੰ ਦੁੱਕੀ ਤਿੱਕੀ ਦਾ ਦਿੱਤੇ ਨਹੀਂ ਪੰਪ, ਤੇ ਫਿਰ ਇਹ ਗਲਤੀ ਨਹੀਂ ਗੱਲ ਵਿੱਚ ਤੂੰ ਮੰਨਦਾ ਨਹੀਂ।
ਦਿੱਤੇ ਆ। ਮੇਰੀ ਗਲਤੀ, ਮੈਂ ਤਾਂ ਗਲਤੀ ਮੰਨਦਾ ਹੀ ਨਹੀਂ, ਉਹ ਬਾਪੂ ਨਹੀਂ ਛੇੜਦੇ ਆ। ਮੇਰੀ ਗੱਲ ਸੁਣੋ, ਮੈਨੂੰ ਉਹ ਵਧੀਆ ਲੱਗਦਾ, ਮੈਂ ਗਾਣਾ ਗਾਤਾ, ਤੁਸੀਂ ਸੁਣਨ ਵਾਲੇ ਨਾ ਸੁਣੋ।
ਤੁਸੀਂ ਤੁਸੀਂ ਦੇਖ ਸੁਣਨ ਵਾਲਾ ਦੱਸੋ, ਜਿਹੜੀ ਟਰੰਪ ਦੇ ਤੂੰ ਬੱਖੀ ਚ ਉਂਗਲ ਤੂੰ ਲਾਈ ਆ, ਇਹ ਤੂੰ ਬੇੜਾ ਪਾਇਆ ਇਹ ਤੂੰ, ਫਿਰ ਤੇਰੀ ਗਲਤੀ ਆ।
ਉਹ ਲਾਈ ਆ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਬਾਕੀ ਚ ਮੇਰੀ ਗਲਤੀ ਹੈ ਨਹੀਂ ਕਦੀ, ਮੈਂ ਤੈਨੂੰ ਕਹਿ ਹੀ ਨਹੀਂ ਗਿਆ ਮੇਰੀ ਗਲਤੀ ਹੈ।
ਹੂੰ
ਸੁਣਨ ਵਾਲੇ ਨਾ ਸੁਣਨ, ਠੀਕ ਹੈ। ਉਹ ਡੋਂਕੀ ਫਿਲਮ ਤੋਂ ਪਹਿਲਾਂ ਉਹਨੇ ਐਕਸ਼ਨ ਚੱਕੇ ਸੀ, ਬਿਆਨ ਪਹਿਲਾਂ ਦੇਤੇ।
ਤੁਸੀਂ ਮੈਂ ਤੈਨੂੰ ਹੋਰ ਗੱਲ ਦੱਸਦਾ, ਜਿਹੜਾ ਹਜੇ ਇਹ ਪਹਿਲਾਂ ਇਹਦਾ ਗੀਤ ਹਜੇ ਰਿਲੀਜ਼ ਹੋਣਾ, ਪਤਾ ਨਹੀਂ ਰਿਲੀਜ਼ ਹੋ ਗਿਆ, ਮੈਂ ਕੱਲ ਇਹਦੀਆਂ ਸੁਣੀਆਂ, ਮੈਂ ਪਹਿਲਾਂ ਪੂਰੀ ਬੰਦੇ ਦੀ ਬਾਇਓਗ੍ਰਾਫੀ ਦੇਖੀ। ਜਿਹੜਾ ਤੂੰ ਇਹ ਗੀਤ ਗਾਇਆ, ਜਿਹੜਾ ਤੇਰਾ ਗੀਤ ਆਇਆ ਅਖੇ ਚੈਣੀ ਖੈਣੀ ਬੁੱਲਾਂ ਵਿੱਚ ਲਾਈ ਹੋਈ ਐ, ਮਿੱਤਰਾਂ ਨੇ ਦੁਨੀਆ ਕਮਾਈ ਹੋਈ ਐ, ਤੇਰਾ ਗੀਤ ਆ ਹੈ?
ਹੂੰ ਹੂੰ
ਤੇ ਫੇਰ ਫੇਰ ਬੜਾ ਤੂੰ ਪ੍ਰਮੋਟ, ਤੂੰ ਤਾਂ ਉੜਦਾ ਪੰਛੀ ਜਰਦੇ ਨੂੰ ਵੀ ਪਿੱਛੇ ਸੱਟ ਗਿਆ।
ਮੇਰੀ ਮੇਰੀ ਗੱਲ ਮੇਰੀ ਗੱਲ ਸੁਣੋ, ਤੁਹਾਨੂੰ ਕੋਈ ਮੁੱਦਾ ਮਿਲਦਾ ਤੁਸੀਂ ਉੱਥੇ ਹੀ ਆ ਖੜਦੇ ਆ, ਤੇ ਮੈਨੂੰ ਜਿਹੜਾ ਮੁੱਦਾ ਮਿਲਦਾ ਉੱਤੇ ਗੀਤ ਲਿਖ ਲੈਣਾ।
ਹੂੰ ਨਹੀਂ ਚੈਣੀ ਖੈਣੀ ਦਾ ਤੈਨੂੰ ਚੈਣੀ ਖੈਣੀ ਦਾ ਕੀ ਹੋਇਆ?
ਮੇਰੀ ਮੇਰੀ ਗੱਲ ਸੁਣੋ, ਸਭ ਤੋਂ ਵੱਧ ਵੱਧ ਲਾਉਂਦੇ ਆ ਇੱਥੇ। ਮੇਰੀ ਗੱਲ, ਕੈਨੇਡਾ 'ਚ ਨਹੀਂ ਲਾਉਂਦੇ, ਮੈਕਸੀਕੋ ਨਹੀਂ ਲਾਉਂਦੇ, ਯੂ ਐਸ ਏ ਨਹੀਂ ਲਾਉਂਦੇ, ਅਮਰੀਕਾ ਕਿਤੇ ਵੀ, ਸਾਰੇ ਕਿਤੇ ਨਹੀਂ ਲਾਉਂਦੇ, ਹਨਾ। ਤੇ ਫਿਰ ਇੱਥੇ ਲਾਉਂਦੇ ਤੇ ਮੈਂ ਤਾਂ ਉੱਤੇ ਮੁੱਦਾ ਚੱਕ ਲਿਆ। ਮੈਨੂੰ ਜੋ ਦੇਖੂਗਾ ਕੱਲ ਨੂੰ ਇੱਥੇ ਕੋਈ ਗਲਤ ਹੋਰ ਵੀ ਕਰੂ ਤੇ ਮੈਂ ਉੱਤੇ ਵੀ ਚੱਕੂਗਾ।
ਨਹੀਂ ਫਿਰ ਇੱਕ ਮਿੰਟ, ਤੂੰ ਐ ਤੂੰ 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 ਐਂ ਗਾ ਲੈ, ਤੂੰ ਏਦਾਂ ਗਾਉਂਦਾ ਵੀ ਚੈਣੀ ਖੈਣੀ ਨਾ ਲਾਓ, ਤੂੰ ਕਹਿੰਦਾ ਚੈਣੀ ਖੈਣੀ ਲਾਈ ਹੋਈ ਆ, ਮਿੱਤਰਾਂ ਨੇ ਦੁਨੀਆ ਕਾਹਦੀ ਕਮਾਈ ਹੋਈ ਆ, ਚੈਣੀ ਖੈਣੀ ਲਾ।
ਮੈਂ ਤਾਂ ਏਦਾਂ ਹੀ ਲਿਖੂ, ਮੈਂ ਏਦਾਂ ਹੀ ਲਿਖੂ, ਏਦਾਂ ਹੀ ਲਿਖੂ, ਏਦਾਂ ਹੀ। ਮੈਂ ਤਾਂ ਤੁਹਾਡੇ ਸਾਹਮਣੇ ਮੈਂ ਤਾਂ ਲਾਉਂਦਾ ਹੀ ਨਹੀਂ ਆ, ਬਟ ਮੈਂ ਜਨਤਾ ਦਾ ਦੇਖ ਕੇ ਮੈਂ ਉਹ ਚੀਜ਼ ਲਿਖਦਾ ਵਾਂ।
ਹੂੰ
ਬਾਕੀ ਉਹ ਮੈਡਮ ਤੁਹਾਨੂੰ ਮੈਨੂੰ ਮਾੜਾ ਜਿਹਾ ਮੋਟੀਵੇਟ ਕਰ ਦਿੰਦੇ ਆ ਤੇ ਮੈਂ ਉਹ ਚੱਕ ਲੈਣਾ ਮੁੱਦਾ।
ਤੁਸੀਂ ਕਿਹਾ ਸੀ ਇਹ ਚੈਣੀ ਖੈਣੀ ਵਾਲਾ ਗੀਤ ਗਾਓ,
ਹਾਂਜੀ, ਅਸਲ 'ਚ ਲਿਖਿਆ ਤਾਂ ਮੈਂ ਹੀ ਸੀਗਾ।
ਇਦਾਂ ਹੀ ਲਿਖਿਆ ਸੀ ਤੁਸੀਂ ਵੀ ਮਿੱਤਰਾਂ ਨੇ ਦੁਨੀਆ ਕਮਾਈ ਹੋਈ ਆ,
ਏਦਾਂ ਨਹੀਂ ਲਿਖਿਆ ਸੀ ਇਹਨਾਂ ਨੇ, ਗੀਤ ਨਹੀਂ ਲਿਖਿਆ ਸੀ ਇਹਨਾਂ ਨੇ।
ਹਾਂਜੀ।
ਲਿਖਿਆ ਸੀਗਾ ਕਿ ਪਹਿਲਾਂ ਜਰਦਾ ਬੱਲਾਂ ਵਿੱਚ ਲਾਉਂਦੇ, ਫਿਰ ਸਟੀਅਰਿੰਗ ਨੂੰ ਹੱਥ ਪਾਉਂਦੇ, ਬਾਬੇ ਦਾ ਨਾਮ ਧਿਆਉਂਦੇ, ਸੀਨਾ ਤਾਰ ਦੇਈਦਾ, ਦੋ ਕੋ ਤੋਂ ਪੁਰਜਾ ਪਛਾਣ ਦੇਈਦਾ।
ਕਿ ਤੁਸੀਂ ਤੁਸੀਂ ਫਿਰ ਦੇਖੋ ਇਹ ਗੀਤ ਲਿਖਿਆ ਸੀ ਤੁਸੀਂ, ਦੇਖੋ ਤੇ ਆ ਫਿਰ ਚੈਣੀ ਖੈਣੀ ਜਰਦੇ ਤੋਂ ਕੱਟ ਕੇ ਤੂੰ ਬਣਾਤਾ।
ਉਹ ਫਿਰ ਉਹ ਚਮ ਉਹ ਮੁੱਦਾ ਫਿਰ ਮੇਰੀ ਗੱਲ ਸੁਣੋ, ਉਹ ਜਰਦਾ ਸੀਗਾ, ਹੁਣ ਫਿਰ ਕੂਲੇ ਪਚੈਣੀ ਖੜੀਆਂ ਚੱਲ ਪਈਆਂ, ਫਿਰ ਉਹ ਅਪਡੇਟ ਤਾਂ ਕਰਨਾ ਹੀ ਪੈਂਦਾ ਵਾ।
ਵਾਹ ਵਾਹ, ਤੁਸੀਂ ਦੇਖੋ ਇੱਥੇ, ਪਰ ਤੂੰ ਸਿੱਧਾ ਕਿਉਂ ਨਹੀਂ ਖੜਦਾ? ਪਹਿਲਾਂ ਤੂੰ ਮੈਨੂੰ ਐਂ ਦੱਸ, ਐਂ ਕਾ ਤੂੰ
ਉਹ ਯਾਰ ਐਕਚੁਅਲੀ ਮੇਰਾ ਇਹ ਖੜਨ ਦਾ ਸਟਾਈਲ ਹੀ ਆ, ਮੇਰੇ ਲਾਈਫ ਸਟਾਈਲ ਆ ਮੇਰਾ।
ਸਟਾਈਲ ਆ, ਜਿਵੇਂ ਲੱਤਾਂ ਨੂੰ ਪੋਲ ਗਾਇਆ ਹੁੰਦਾ, ਇਹ ਸਟਾਈਲ ਆ। ਤੁਸੀਂ ਦੇਖੋ ਸਿੱਧ, ਹਾਂ
ਓਏ bro, it's a shoots my personality.
ਵਾਹ, ਤੁਸੀਂ ਤੁਸੀਂ ਦੇਖੋ, ਨਹੀਂ ਤੁਸੀਂ ਇਹ ਜਰਦੇ ਵਾਲੇ ਗੀਤ ਲਿਖੇ, ਭੁੱਕੀ ਵਾਲੇ ਗੀਤ ਲਿਖ ਲਏ, ਫੀਮ ਵਾਲੇ ਗੀਤ ਲਿਖ ਲਏ, ਠੀਕ ਆ। ਤੁਸੀਂ ਇਹਨੂੰ ਕੋਈ ਪੰਜਾਬ ਦਾ ਵਧੀਆ ਗੀਤ ਕੋਈ ਚਿੱਟੇ ਤੇ ਲਿਖ ਕੇ ਦਿਓ, ਮਾਵਾਂ ਦੇ ਪੁੱਤ ਮਰ ਰਹੇ ਆ।
ਦੇਖੋ ਜੀ, ਜਿੱਦਾਂ ਆਪਾਂ ਹੁਣ ਫੀਮ ਤੇ ਗਾਣਾ ਲਿਖਦੇ ਹਾਂ, ਲੋਕੀ ਸਾਡੇ ਗਾਣਿਆਂ ਨੂੰ ਸੁਣ ਸੁਣ ਕੇ ਫੀਮ ਖਾਣ ਲੱਗ ਗਏ।
ਹੂੰ
ਜੇ ਆਪਾਂ ਚਿੱਟੇ ਤੇ ਲਿਖਾਂਗੇ, ਲੋਕਾਂ ਨੇ ਚਿੱਟੇ ਤੇ ਲੱਗ ਜਾਣਾ।
ਇਹ ਤਾਂ ਦੋਨੇ, ਇਹ ਤਾਂ ਜੋੜੀ ਉਹ ਜੋੜੀ ਆ ਜਿਹਨੂੰ ਆਪਾਂ ਕਹਿ ਸਕਦੇ ਆ ਸੱਤਿਆਨਾਸ਼, ਸੱਤਿਆਨਾਸ਼ ਕਰਨ ਤੇ ਤੁਲੀ ਹੋਈ ਜੋੜੀ ਹੈ।
Oh bro, it's not ਸਤਿਆਨਾਸ਼, it's a ਗੁੱਡ ਜੋੜੀ।
ਹੂੰ ਹੂੰ
ਦੇਖੋ ਜੀ, ਅ ਸਾਡਾ ਕੰਮ ਆ ਗਾਣਾ ਲਿਖਣਾ,
ਲਿਖਣਾ
ਹੂੰ
ਅਸੀਂ ਲਿਖਤਾ, ਇਹਨਾਂ ਨੇ ਗਾਤਾ। ਗੱਲ ਗਲਤੀ ਜਿਨ੍ਹਾਂ ਦੀ ਹੈ, ਜਿਹੜੇ ਸੁਣਨ ਵਾਲਿਆਂ ਦੀ, ਜਿਨ੍ਹਾਂ ਨੇ ਟਰੰਪ ਨੂੰ ਸੁਣਾਇਆ ਟਰਾਂਸਲੇਟ ਕਰਕੇ ਪੰਜਾ ਇੰਗਲਿਸ਼ 'ਚ।
ਸੁਣਨ ਵਾਲੇ ਦੀ ਆ, ਤੁਸੀਂ ਕਿਉਂ ਸੁਣਦੇ ਆ? ਹਾਂ, ਤੁਹਾਡੇ ਵਰਗੇ ਨਹੀਂ ਸੁਣਾਇਆ ਆ ਜਿਹੜੇ ਮੈਕ ਲੈ ਕੇ ਅੱਜ ਮੂਹਰੇ ਆ ਗਿਆ ਮੇਰੇ ਵੀ ਤੂੰ ਹੀ ਆ, ਕੱਲ ਨੂੰ ਮੈਨੂੰ ਚੱਕ ਲੈਣਗੇ, ਹਨਾ।
ਹਾਂਜੀ।
ਵੈਰੀ ਗੁੱਡ।
ਜਿਹੜੇ ਆਪਣੇ ਪੰਜਾਬੀ ਬੈਠੇ ਨੇ, ਉਹਨਾਂ ਨੇ ਕਿਉਂ ਸੁਣਾਇਆ ਗਾਣਾ, ਜਦੋਂ ਉਹਨਾਂ ਨੂੰ ਪਤਾ
ਦੇਖੋ
ਹਾਂ, ਤੁਹਾਨੂੰ ਪਤਾ ਹੀ ਨਹੀਂ
ਸੀ ਵੀ ਸਾਡਾ ਨੁਕਸਾਨ ਆ? ਸਾਡਾ ਤਾਂ ਕੰਮ ਆ ਜੀ ਲਿਖਣਾ, ਅਸੀਂ ਤਾਂ ਲਿਖਾਂਗੇ।
ਲਿਖਣਾ ਗਾਉਣਾ ਸਾਡਾ ਕੰਮ ਆ ਬ్రో।
ਯਾਨੀ ਪੰਪ ਦੇਣ ਵਾਲੇ ਬੰਦੇ ਦਾ ਕੁਛ ਨਹੀਂ ਗਿਆ।
ਬ్రੋ ਵੀਰੇ ਮੇਰੀ ਗੱਲ ਸੁਣੋ, ਪੰਪ ਜਿੰਨਾ ਮਰਜ਼ੀ ਮਾਰ ਦੋ, ਜਿਹੜਾ ਪੰਪ ਲੈ ਗਿਆ ਕੰਮ ਉਹਦਾ ਹੀ ਹੁੰਦਾ।
ਇੱਥੇ ਪਹਿਲਾਂ ਕਿਹਾ ਜਾਂਦਾ ਸੀ ਜਿਹੜਾ ਬੰਦਾ ਧਿੱਜ ਗਿਆ ਉਹ ਮਰ ਗਿਆ, ਇੱਥੇ ਸਹੀ ਗੱਲ ਆ, ਜਿਹੜਾ ਪੰਪਾਂ 'ਚ ਆ ਗਿਆ ਨਾ ਉਹ ਬਹੁਤ ਛੇਤੀ ਰਗੜਿਆ ਜਾਂਦਾ। ਇਹ ਬੰਦਾ ਕਹਿੰਦਾ ਮੈਂ ਤਾਂ ਇੱਕ ਗਾਣਾ ਗਾਇਆ ਸੀ, ਮੈਂ ਤਾਂ ਜੱਟਾਂ ਦੇ ਮੁੰਡਿਆਂ ਨੂੰ ਦਿੱਤੇ ਸੀ ਪੰਪ, ਉਹ ਪੰਪਾਂ ਨੇ ਜਗਾਤਾ ਟਰੰਪ, ਤੇ ਟਰੰਪ ਨੇ ਸਾਰੇ ਜਿਹੜੇ ਜਹਾਜ਼ ਰਾਹੀਂ ਭੇਜਤੇ ਇੱਥੇ। ਤੇ ਹੁਣ ਤੁਸੀਂ ਅੱਗੇ ਦੇਖੋ ਵੀ ਹੁਣ ਇਸ ਬੰਦੇ ਦੇ ਸ਼ਬੀਨਾ ਮੈਡਮ ਦੇ ਲਿਖੇ ਹੋਏ ਗੀਤ ਤੇ ਇਹ ਜਿਹੜਾ ਗਾਉਣ ਵਾਲਾ ਬਾਈ ਖੜਾ, ਹੁਣ ਯਾਰ ਇਦਾਂ ਹੀ ਗੀਤ ਗਾਇਆ ਕਰੇਗਾ ਤੂੰ?
ਐਦਾਂ ਹੀ ਐਦਾਂ ਹੀ ਜਿੱਦਾਂ ਦੇ ਮੁੱਦੇ ਹੋਣ ਤੇਰੇ ਮੈਂ ਮੈਕ ਤੇ ਵੀ ਲਿਖੂੰਗਾ ਕੋਈ ਨਾ ਕੋਈ ਵੀ ਇਹ ਮੂਹਰੇ ਡਾ ਦਿੰਦੇ ਪੱਤਰਕਾਰ, ਤੇਰੇ ਉਹ ਮੁੰਡੇ ਨੇ ਲਿਖਿਆ ਹੀ ਆ, ਤੇਰਾ ਯਾਰ ਵਕਾਲਤ ਪੱਤਰਕਾਰ ਨਹੀਂ, ਦੱਸ ਜੇ ਕੋਈ ਮੁੱਦਾ ਹੈਗਾ ਵਾ।
ਹੂੰ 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 ਹੁਣ ਟਰੰਪ ਨੇ ਇੱਧਰ ਲਿਆ ਕੇ ਉਹ ਮੁੰਡੇ ਛੱਡਤੇ, ਬੇਰੁਜ਼ਗਾਰ ਹੋ ਗਏ। ਹੁਣ ਹੋਰ ਵੀ ਕੋਈ ਤੁਸੀਂ ਜਿਹੜੀ ਬਹਿਬਤ ਕੀਤੀ ਆ, ਕੋਈ ਲਿਖਿਆ ਕੁਛ?
ਹਾਂਜੀ, ਗਾਣਾ ਇੱਕ ਸੋਚ ਰੱਖਿਆ ਦਿਮਾਗ ਦੇ ਵਿੱਚ ਕਿ ਅਸੀਂ ਗਾਣਿਆਂ ਦੇ ਵਿੱਚ ਦਿੱਤੇ ਪੰਪ ਕੁੜੇ, ਇੱਥੋਂ ਟਰੰਪ ਲੈ, ਇੱਥੋਂ ਜਾਗ ਗਿਆ ਸਾਡਾ ਟਰੰਪ ਕੁੜੇ।
ਹੂੰ ਹੂੰ ਲਓ ਇਹ ਤਾਂ ਬਾਈ ਹਜੇ ਵੀ ਉਹਦੇ ਨਾਲ ਪੰਗੇ ਲੈਂਦੇ। ਤੁਹਾਨੂੰ ਇਹ ਪਤਾ ਯਾਰ ਕਿੱਡਾ ਨੁਕਸਾਨ ਕਰ ਰਹੇ ਹੋ ਤੁਸੀਂ ਪੰਜਾਬੀਆਂ ਦਾ।
ਮੈਂ ਵੀ ਗੀਤ ਲਿਖਿਆ, ਤੁਹਾਡੇ ਤੇ ਲਿਖਿਆ ਵਾ, ਤੇ ਤੇਰਾ ਯਾਰ ਪੱਤਰਕਾਰ ਕੋਲੇ ਦੱਸ ਕਿਹਦੀ ਰੇਲ ਬਣਾਉਣੀ ਆ।
ਹੂੰ <laughs> ਇਹ ਮੈਨੂੰ ਇਹ ਲੱਗਦਾ ਵੀ ਉਹ ਜੋੜੀ ਆ ਜਿਹੜੇ ਕਿਸੇ ਨੇ। ਤੁਸੀਂ ਕਦੇ ਪੰਜਾਬ ਦੇ ਭਲੇ ਲਈ ਵੀ ਕੁਝ ਲਿਖੋਗੇ ਕਿ ਨਹੀਂ ਲਿਖਦੇ?
ਲਿਖਾਂਗੇ ਜ਼ਰੂਰ ਜੇ ਤੁਸੀਂ ਪੰਜਾਬ ਵੱਲ ਦਾ ਮੁੱਦਾ ਚੁੱਕੋਗੇ ਤਾਂ।
ਨਹੀਂ ਫਿਰ ਇਦਾਂ ਦੇ ਗੀਤ ਗਾਉਣੇ ਆ
ਤੁਸੀਂ ਸਰਕਾਰਾਂ ਕੋਲੇ ਜਾ ਕੇ ਕਿਉਂ ਨਹੀਂ ਖੜਦੇ? ਸਾਡੇ ਮੂਹਰੇ ਕੋਈ ਮੁਆਇਕ ਕਰ ਦਿੰਦਾ।
ਉਹ
ਹਾਂ, ਇਹੀ ਗੱਲ ਜੀ,
ਤੁਸੀਂ ਮੇਰੀ ਗੱਲ, ਤੁਸੀਂ ਜਾ ਕੇ ਸਰ ਮੇਰੀ ਗੱਲ ਸੁਣੋ, ਅਸੀਂ ਕੀਤਾ ਸੁਣਨ ਵਾਲੇ ਨਾ ਸੁਣ, ਸਰਕਾਰਾਂ ਨੂੰ ਸੁਣ, ਉਹਨਾਂ ਦੇ ਹੁਣ ਕਿੰਨੇ ਚੰਗੇ ਬਿਆਨ ਆਉਂਦੇ।
ਸਰਕਾਰਾਂ ਕੋਲੇ ਹੁਣ ਜਾ ਕੇ ਜਿਹੜੀ ਗੱਲ ਤੁਸੀਂ ਕੀਤੀ ਆ, ਨਹੀਂ ਜਿਹੜੀ ਗੱਲ ਤੁਸੀਂ ਫਿਰ ਸਰਕਾਰਾਂ ਦੇ ਤਾਂ ਕਰੇ
ਇੱਕ ਮਿੰਟ ਮੇਰੀ ਗੱਲ ਸੁਣੋ, ਸਿੱਖਾਂ ਤੇ ਕਿੰਨੇ ਮੁੱਦੇ ਚੁੱਕੇ ਜਾਂਦੇ, ਤੁਸੀਂ ਉਹ ਨਹੀਂ ਸੁਣਦੇ, ਸਾਡੇ ਹੀ ਇਹੋ ਜਿਹਾ ਗੰਦ ਕਿਉਂ ਸੁਣਦੇ ਆ? ਤੁਹਾਨੂੰ ਪਸੰਦ ਲੱਗਦਾ, ਤੁਹਾਨੂੰ ਪਸੰਦ,
ਗੰਦ ਸੁਣਦੇ ਆ, ਬਿਲਕੁਲ ਇਹ ਗੱਲ ਠੀਕ ਆ।
ਤੁਸੀਂ ਮਾਈਕ ਲੈ ਕੇ
ਤੁਹਾਨੂੰ
ਹੂੰ
ਪੰਜਾਬ ਦੀ ਸਰਕਾਰ ਕੋਲ ਕਿਉਂ ਨਹੀਂ ਜਾਂਦੇ ਕਿ ਸਾਡਾ
ਜਾਂਦੇ
ਉਹ ਜਾਣਦੇ ਆ ਕਿਹੜੇ
ਪੰਜਾਬ ਲੜਿਆ
ਨਹੀਂ
ਲਈ, ਅਸੀਂ ਤਾਂ ਚੱਕਦੇ
ਜਾਂਦਾ?
ਜਾਂਦੇ, ਤੁਸੀਂ ਕੋਈ ਮੁੱਦਾ ਚੱਕਦੇ
ਆ,
ਤੁਸੀਂ ਦੱਸੋ,
ਨਹੀਂ।
ਕਿਉਂ ਨਹੀਂ ਚੱਕਦੇ?
ਮੈਨੂੰ ਤਾਂ ਲੱਗਦਾ ਤੂੰ ਜਾ ਕੇ ਇਹੋ ਜਿਹੀ ਉਹ ਦੇਖਦਾ ਵਾ ਵੀ ਬਸ ਜਿਹੜੇ ਪੰਗੇ ਪਏ ਹੋਏ ਆ ਉਹਨਾਂ ਨੂੰ ਚੱਕਾਂ ਜਾ ਕੇ, ਜਿਵੇਂ ਉਹ ਰੇਲ ਬਣਾਉਣੀ ਆ ਤੇ ਤੁਸੀਂ ਰੇਲ ਹੀ ਬਣਾਉਣੇ ਆ ਤੇ ਜਾ ਕੇ ਟਰੰਪ ਕੋਲੇ ਕਰਵਾਤਾ ਕੰਮ।
ਉਹਨਾਂ ਅੱਗੇ ਜ਼ੁਬਾਨ ਕਿਉਂ ਨਹੀਂ ਖੁੱਲਦੀ ਤੁਹਾਡੀ?
ਤੁਸੀਂ ਤੁਸੀਂ ਦੇਖੋ ਹਜੇ ਵੀ ਇਹ ਗੱਲ। ਅੱਛਾ ਤੂੰ ਜਿੰਨੇ ਤੂੰ ਗੀਤ ਗਾਏ ਤੇ ਕੀ ਕੈਲੀਫੋਰਨੀਆ ਜਾਂ ਅਮਰੀਕਾ ਦੇ ਵਿੱਚ ਤੇਰਾ ਕੀ ਇਹੋ ਜਿਹਾ ਜਿਹੜਾ ਉੱਥੇ ਕਿਤੇ ਫੀਮ ਦੇ ਅਮਰੀਕਾ 'ਚ ਗਾਤਾ, ਕਦੇ ਕਿਸ਼ਤੀਆਂ ਤੇ ਗਾਤਾ, ਕਦੇ ਗੱਡੀਆਂ ਤੇ ਗਾਤਾ, ਕਦੇ ਟਰੰਪ ਤੇ ਗਾਤਾ, ਕੀ ਤੂੰ ਪੰਜਾਬੀਆਂ ਦੇ ਉੱਥੇ ਅਮਰੀਕਾ 'ਚ ਕਿਉਂ ਮਗਰ ਪਿਆ ਤੂੰ ਯਾਰ?
ਉਹ ਯਾਰ ਅਮਰੀਕਾ 'ਚ ਮੈਂ ਰਹਿ ਰਿਹਾ ਵਾਂ, ਤੂੰ ਪੰਜਾਬ ਦਾ ਮੁੱਦੇ ਚੱਕਦਾ ਫਿਰਦਾ ਵਾਂ, ਤੂੰ ਪੰਜਾਬ ਦੀਆਂ ਗੱਲਾਂ ਕਰੀ ਜਾਂਦਾ, ਤੂੰ ਪੰਜਾਬ 'ਚ ਰਹਿ ਰਿਹਾ, ਮੈਂ ਕੈਲੀਫੋਰਨੀਆ ਰਹਿ ਰਿਹਾ ਵਾਂ ਤੇ ਮੈਂ ਕੈਲੀਫੋਰਨੀਆ ਦੀ ਗੱਲ ਕਰੂੰਗਾ ਅਮਰੀਕਾ ਦਾ।
ਹੂੰ ਹੂੰ ਫਿਰ ਫਿਰ ਜਿਹੜਾ ਆਹ ਗੀਤ ਲਿਖਦਾ ਟਰੰਪ ਨੂੰ ਤੁਸੀਂ ਲੂਤੀ ਲਾਈ, ਉਹਨੂੰ ਉਂਗਲ ਲਾਈ ਤੁਸੀਂ, ਠੀਕ ਆ, ਉਹਦੀ ਮਾਫੀ ਮੰਗਦੇ ਹੋ ਤੁਸੀਂ?
ਉਹ ਮੈਂ ਨਹੀਂ ਲਾਈ, ਉਹ ਮੈਂ ਨਹੀਂ ਲਾਈ, ਉਹ ਤੁਹਾਡੇ ਵਰਗਿਆਂ ਨੇ ਲਾਈ, ਅਸੀਂ ਨਹੀਂ ਮੰਗਦੇ।
ਮਾਫੀ ਮੰਗਦੇ ਹੋ ਉਹਦੀ?
ਮੈਂ ਤਾਂ ਗਲਤ ਲਿਖਿਆ ਹੀ ਨਹੀਂ ਕੁਛ, ਅਸੀਂ ਗਲਤ ਹੀ ਕੁਛ ਨਹੀਂ ਲਿਖਿਆ,
ਅਸੀਂ ਕਿਸੇ ਨੂੰ ਕੋਈ ਲੁੱਤੀ ਨਹੀਂ ਲਾਈ ਜੀ, ਅਸੀਂ ਸਿਰਫ ਇੱਕ ਗਾਣਾ ਲਿਖਿਆ।
ਕਿਉਂ?
ਅਸੀਂ ਗਲਤ ਲਿਖਿਆ ਨਹੀਂ, ਇਸ ਦਾ ਗਾਣਾ ਲਿਖਿਆ, ਸੁਣਨ ਵਾਲੇ ਨੇ ਸੁਣਿਆ ਵਾ, ਕਿਸੇ ਨੇ ਅਮਲ ਕੀਤਾ ਵਾ ਤੇ ਉਹਨੂੰ ਕਿਸੇ ਨੇ ਸੁਣਾਇਆ ਵਾ ਤੇ ਉਹਨੇ ਪੀਪਲੀ ਤੁਹਾਡੀ ਬੁਲਾਤੀ ਆ।
ਇਹ ਹੁਣ ਕਲਾਕਾਰ ਦਾ ਇਹ ਗੱਲ ਕਹਿਣੀ ਆ ਜਾਂ ਲਿਖਣ ਵਾਲੀ ਮੈਡਮ ਸਬੀਨਾ ਦੀ ਵੀ ਅਸੀਂ ਤਾਂ ਲਿਖ ਰਹੇ ਆ, ਤੁਸੀਂ ਸੁਣ ਰਹੇ ਹੋ। ਫਿਰ ਬਹੁਤੇ ਸੱਭਿਆਚਾਰਕ ਗੀਤ ਪਏ ਆ, ਉਹ ਸੁਣ ਲਓ, ਬਥੇਰੇ ਸਿੱਖਾਂ ਦੇ ਮੁੱਦਿਆਂ ਤੇ ਗੀਤ ਪਏ ਆ, ਉਹ ਸੁਣ ਲਓ, ਬਥੇਰੇ ਪੰਜਾਬ ਨੂੰ ਜਿਹੜੀ ਨਸ਼ਾ ਖਾ ਰਿਹਾ ਉਹਦੇ ਬਾਬਤ ਹੈ ਨਸ਼ੇ ਦੇ ਵਿਰੋਧ ਚ ਗੀਤ ਪਏ ਆ, ਤੁਸੀਂ ਉਹ ਸੁਣ ਲਓ। ਇਹ ਗੱਲ ਲੈ ਇਹਦੇ ਦਾ ਸਟਾਈਲ ਨਹੀਂ ਲੋਟ ਆਉਂਦੇ, ਮੈਨੂੰ ਤਾਂ ਇਹ ਸਮਝ ਆਉਂਦੀ ਇਹ ਰੋਟੀ ਪਾਣੀ ਟਾਈਮ ਨਾਲ ਖਾ ਲੈਂਦਾ ਜਿਹੜੇ ਸਾਹਮਣੇ ਹਿੱਲਿਆ ਪਿਆ ਇਹ।
ਬਈ ਗੱਲ ਸਾਰੀ ਪੈਸੇ ਦੀ ਆ, ਸਾਡਾ ਕੰਮ ਆ ਜੀ ਲਿਖਣਾ ਗਾਉਣਾ, ਅਸੀਂ ਵੀ ਪੈਸਾ ਕਮਾਉਣਾ, ਠੀਕ ਆ।
ਹੂੰ ਆ ਇੱਥੇ ਆ ਜਾਓ।
ਬਿਲਕੁਲ।
ਇਹ ਤਾਂ ਹੁਣ ਪੈਸਿਆਂ ਦੇ ਉੱਤੇ ਡਾਲਰ ਦੀ ਗੱਲ ਹੋ ਗਈ, ਪਰ ਤੈਨੂੰ ਲੱਗਦਾ ਨਹੀਂ ਇਹੋ ਜਿਹੇ ਗੀਤ ਨਹੀਂ ਲਿਖਣੇ ਚਾਹੀਦੇ?
ਉਹ ਬਾਈ ਮੈਂ ਆਪਦੇ ਲਾਈਫ ਸਟਾਈਲ ਤੇ ਲਿਖਦਾ, ਜੋ ਮੈਂ ਜ਼ਿੰਦਗੀ 'ਚ ਕਰਦੇ ਆ ਉਹ ਤਾਂ ਤੇ ਲਿਖਦਾ। ਅੱਜ ਤੱਕ ਕੁੜੀਆਂ ਤੇ ਗੀਤ ਲੇਖਾ ਦੇਖਿਆ ਮੇਰਾ, ਠੀਕ ਆ, ਕੁੜੀਆਂ ਦੇ ਕਹਿ ਸਕਦੇ ਥਾਈ ਤੇ, ਠੀਕ ਆ, ਲਾਈਫ ਸਟਾਈਲ ਤੇ, ਫਿਗਰ ਤੇ, ਸਾਰੇ ਕਾਸੇ ਤੇ ਗੀਤ ਲਿਖਿਆ ਦੇਖਿਆ ਮੇਰਾ?
ਹੂੰ
ਨਹੀਂ ਲਿਖਿਆ ਦੇਖਿਆ ਨਾ। ਐਕਚੁਅਲੀ ਮੈਂ ਤੇ ਹੀ ਖਾ ਰਿਹਾ ਵਾਂ, ਨਸ਼ਿਆਂ ਤੇ ਗਾ ਰਿਹਾ ਵਾਂ, ਮੁੰਡਿਆਂ ਤੇ ਗਾ ਰਿਹਾ ਵਾਂ, ਲਾਈਫ ਸਟਾਈਲ ਤੇ ਗਾ ਰਿਹਾ ਵਾਂ, ਤੇ ਜੋ ਵੀ ਉੱਥੇ ਹੋ ਰਿਹਾ ਮੇਰੀ ਲਾਈਫ ਸਾਈਕਲ ਦੇ ਵਿੱਚ ਮੈਂ ਉਹਦੇ ਤੇ ਗਾ ਰਿਹਾ ਵਾਂ। ਤੁਸੀਂ ਦੇਖਿਆ ਵਾ? ਤੂੰ ਮੈਨੂੰ ਇੱਕ ਗੱਲ ਦਾ ਦੱਸ, ਤੂੰ ਮੈਨੂੰ ਤਾਂ ਪੁੱਛ ਰਿਹਾ ਸਭ ਕੁਝ, ਤੇ ਜਾ ਕੇ ਟਰੰਪ ਦੇ ਮੂੰਹ ਨੂੰ ਮੈਕ ਲਾਏਂਗਾ?
ਟਰੰਪ ਦਾ ਹੁਣ ਇਹ ਆ ਵੀ ਜਿਹੜੇ ਦੋ ਨੰਬਰ ਵਾਲੇ ਉਹਨੇ ਇੱਧਰ ਭੇਜ ਤੇ ਉਹ ਤਾਂ ਠੀਕ ਆ।
ਹਾਂ, ਤੂੰ ਜਾ ਕੇ ਉਹਨੂੰ ਕਹਿ ਦੋ ਨੰਬਰ ਵਾਲੇ ਭੇਜੇਗਾ ਤੂੰ, ਜਦੋਂ ਤੈਨੂੰ ਟੈਕਸ ਭਰ ਰਹੇ ਸੀਗੇ, ਉਹ ਸਭ ਕੁਝ ਕਰ ਰਹੇ ਸੀਗੇ, ਪਹਿਲਾਂ ਤੈਨੂੰ ਫੰਡ ਇਕੱਠਾ ਕਰਨ ਦੀ ਪਈ ਸੀ, ਉਹਨੇ ਫੰਡ ਇਕੱਠਾ ਕਰ ਲਿਆ, ਠੀਕ ਆ, ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਲੱਤ ਮਾਰੀ, ਹੁਣ ਹੋਰ ਵੀ ਵੱਜਣੀ ਹੈ, ਠੀਕ ਆ।
ਹੂੰ
ਜੋ ਵਰਕ ਪਰਮਿਟ ਤੇ ਐਵੇਂ ਵੀ ਲੱਗਦਾ ਉਹਨਾਂ ਨੂੰ ਵੀ ਵੱਜੂਗਾ।
ਜਾਣੀ ਕਿ ਇਹ ਗੱਲ ਆ ਵੀ ਜਿਹੜਾ ਤੂੰ ਲਿਖਿਆ ਉਹਦਾ ਕੋਈ ਰੋਲ ਨਹੀਂ ਇਸ ਚੀਜ਼ 'ਚ,
ਕੋਈ ਰੋਲ ਨਹੀਂ ਹੈਗਾ। ਬਹੁਤ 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 ਮਤਲਬ ਕਹਿ ਸਕਦੇ ਬਹੁਤ ਛੋਟੀ ਇਹ ਗੱਲ ਹੈ। ਸੁਣਨ ਵਾਲਿਆਂ ਨੇ ਜੋ ਹਾਈਪ ਦਿੱਤੀ, ਸੁਣਿਆ, ਪਿਆਰ ਕੀਤਾ, ਸੋ ਮੈਨੂੰ ਤਾਂ ਬੈਨੀਫਿਟ ਹੀ ਹੋਇਆ।
ਬੈਨੀਫਿਟ ਹੋਇਆ। ਇਹ ਇਹ ਤੁਸੀਂ ਗੱਲ ਵੇਖੋ ਅਸਲ ਦੇ ਵਿੱਚ ਤੁਸੀਂ ਤਾਂ ਫਿਰ ਇਹ ਮੰਨਦੇ ਹੋ ਵੀ ਪੰਜਾਬੀ ਜਿਹੜੀ ਚੀਜ਼ ਦੇ ਮਗਰ ਪੈ ਜਾਂਦੇ ਆ ਬਸ ਉਸੇ ਨੂੰ ਮਕਬੂਲ ਕਰ ਦਿੰਦੇ ਆ, ਚੰਗਾ ਮਾੜਾ ਕੁਛ ਨਹੀਂ ਸਮਝਦੇ, ਜਾਂ ਸਾਗਰ ਦੀ ਵਹੁਟੀ ਮਕਬੂਲ ਕਰਤੀ ਸੀ, ਇਹੀ ਚੀਜ਼ਾਂ ਸਮਝਦੇ ਹੋ?
ਉਹ ਯਾਰ ਵੀਰੇ, ਜੋ ਤੁਹਾਨੂੰ ਲੱਗ ਗਿਆ ਹੁਣ ਆਹ ਸਾਨੂੰ ਗੱਡੀ ਦੇਤੀ ਜਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਕਿਆ, ਉਹ ਸਾਗਰ ਦੀ ਵਹੁਟੀ ਆ, ਠੀਕ ਆ, ਹੋਰ ਕਾਫੀ ਚੀਜ਼ਾਂ ਵਾ ਜਿਵੇਂ ਚੱਲ ਰਹੀਆਂ ਵਾ, ਠੀਕ ਆ। ਆਹ ਦੂਸਰਾ ਹੁਣ ਕਿਸੇ ਆਪਾਂ ਧਰਮ ਨੂੰ ਤਾਂ ਚਲੋ ਕਰਦੇ ਨਹੀਂ, ਬਟ ਜੋ ਵੀ ਹਾਈਪ ਮਿਲ ਜਾਂਦੀ ਆ ਉਹਨੂੰ ਹੀ ਤੁਸੀਂ ਚੱਕ ਲੈਂਦੇ ਹੋ, ਬਟ ਮੇਰਾ ਉਹ ਚੀਜ਼ਾਂ ਦੇ ਮੁੱਦਿਆਂ ਤੇ ਨਹੀਂ ਲਿਖਦਾ। ਸੋ ਤੁਸੀਂ ਮੇਰੇ ਗਾਣੇ ਸੁਣੋ, ਸੁਣਦੇ ਰਹੋ, ਉਹਨੂੰ ਪੰਪ ਦੇ ਵਿੱਚ ਹੋ ਕੇ ਤੁਸੀਂ ਨਾ ਕਰੋ।
ਅੱਛਾ, ਜਿਹੜੇ ਬੰਦੇ ਡਿਪੋਰਟ ਹੋ ਗਏ ਇੱਧਰ ਆ ਗਏ, ਸ਼ਬੀਨਾ ਮੈਡਮ ਉਹਨਾਂ ਤੇ ਵੀ ਕੁਛ ਲਿਖਣਾ, ਉਹਨਾਂ ਨੂੰ ਵੀ ਕੁਛ ਕਹਿਣਾ?
ਉਹਨਾਂ ਨੂੰ ਜੀ ਇੱਕ ਹੀ ਗੱਲ ਕਹਿਣਾ ਚਾਹੂੰਗੀ ਕਿ ਸਾਡੀ ਇਹਦੇ ਵਿੱਚ ਕੋਈ ਗਲਤੀ ਨਹੀਂ ਆ, ਠੀਕ ਹੈ ਜੀ।
ਹੂੰ ਹੂੰ
ਸਾਡੇ
ਅਸੀਂ ਗਾਣਾ ਲਿਖਿਆ, ਅਸੀਂ ਗਾਤਾ, ਜਨਤਾ ਨੇ ਸੁਣਿਆ, ਠੀਕ ਹੈ ਜੀ।
ਹੂੰ
ਉਹ ਹੁਣ ਜਿਹੜੀ ਜਨਤਾ ਨੇ ਟਰੰਪ ਨੂੰ ਜਾ ਕੇ ਸੁਣਾਇਆ, ਠੀਕ ਹੈ, ਉਹ ਸਮਝਦੇ ਆ ਕਿ ਟਰੰਪ ਇੱਥੇ ਜਿਹੜੇ ਇੰਡੀਆ ਦੇ ਵਿੱਚ ਚਾਹ ਵੇਚਦੇ ਆ, ਜਿਹੜੇ ਇੱਥੇ ਮੁੱਖ ਮੰਤਰੀ ਬਣੇ ਪਏ ਨੇ, ਉਹਨਾਂ ਵਰਗਾ ਟਰੰਪ ਦਾ ਆਪਦਾ ਕੋਈ ਸਟੈਂਡ ਆ ਬਈ।
ਹੂੰ ਹੂੰ
ਟਰੰਪ ਨੇ ਅਗਲੇ ਨੇ ਸਟੈਂਡ ਲਿਆ, ਅਗਲੇ ਨੇ ਭੇਜ ਤੇ, ਸਾਡਾ ਕੀ ਕਸੂਰ ਆ?
ਇਹ ਗੱਲ ਇਹ ਗੱਲ ਤਾਂ ਕਿਤੇ ਨਾ ਕਿਤੇ ਹੈਗੀ ਆ, ਜਿਵੇਂ ਕਹਿੰਦੇ ਕੋਲੰਬੀਆ ਦੇ ਰਾਸ਼ਟਰਪਤੀ ਨੇ ਸਟੈਂਡ ਲੈ ਲਿਆ, ਯੂ ਐਸ ਵਾਲਿਆਂ ਦਾ ਜਹਾਜ਼ ਪਿੱਛੇ ਮੋੜਤਾ ਤੀਰ ਵਾਂਗੂ ਵੀ ਨਹੀਂ ਤਾਰਨ ਦਿੰਦਾ ਮੈਂ ਇੱਥੇ, ਮੁੜ ਕੇ ਆਪਦਾ ਜਹਾਜ਼ ਭੇਜਿਆ, ਸਤਿਕਾਰ ਨਾਲ ਲੈ ਕੇ ਆਇਆ, ਠੀਕ ਆ। ਸਾਡੇ ਵਾਲੇ ਮੂਕ ਦਰਸ਼ਕ ਬਣ ਕੇ ਤਮਾਸ਼ੇ ਵੇਖਦੇ ਰਹੇ, ਸਾਡੇ ਲੀਡਰ ਵੇਖਦੇ ਰਹੇ, ਉਹ ਉੱਥੇ ਰਾਜਧਾਨੀ ਦਿੱਲੀ 'ਚ ਉਲਝੇ ਰਹੇ, ਉਹ ਸਾਡੇ ਇੱਥੇ ਜਵਾਕਾਂ ਨੂੰ ਤਾਰ ਕੇ ਮੁੜ ਗਏ। ਹਾਲਾਂਕਿ ਸਭ ਤੋਂ ਵੱਡੀ ਗੱਲ ਇਹ ਸੋਚੋ ਤੁਸੀਂ ਕਿ ਇੱਥੇ ਵਿਸ਼ਵ ਗੁਰੂ ਦੀ ਗੱਲ ਬਣ ਰਹੀ ਆ, ਪਰ ਇਸ ਬੰਦਿਆਂ ਦੇ ਵਿੱਚ ਸਭ ਤੋਂ ਵੱਧ ਬੰਦੇ ਜਿਹੜੇ ਸੀਗੇ ਦੋ ਨੰਬਰ 'ਚ ਉਹ ਗੁਜਰਾਤ ਦੇ ਸੀਗੇ, ਜਿਹੜਾ ਸਾਡਾ ਪੀਐਮ ਪਿੱਟ ਪਿੱਟ ਕੇ ਕਹਿ ਰਿਹਾ ਕਿ ਨਹੀਂ ਜੀ ਗੁਜਰਾਤ ਇੱਕ ਮਾਡਲ ਬਣ ਗਿਆ ਤਾਂ ਵਿਸ਼ਵ ਗੁਰੂ ਬਣ ਗਿਆ।
ਇੱਕ ਤੁਹਾਡੇ ਵਰਗੇ
ਜਦੋਂ ਤੇ ਉਧਰੋਂ ਇਹ ਵੀ ਗੱਲ ਆ ਕਿ ਮੋਦੀ ਸਾਹਿਬ ਦੀ ਯਾਰੀ ਬਹੁਤ ਤਕੜੀ ਆ ਟਰੰਪ ਦੇ ਨਾਲ, ਠੀਕ ਆ, ਉਹ ਟਰੰਪ ਦੇ ਨਾਲ ਉਹ ਯਾਰੀ ਵੀ ਕਿਤੇ ਨਿਭੀ ਨਹੀਂ, ਆਪਦੇ ਗੁਜਰਾਤੀ ਬਚਾ ਲੈਂਦਾ, ਸਾਡੇ ਪੰਜਾਬੀ ਤਾਂ ਚੱਲ ਜਿਹੜੇ ਹੋਣੇ ਸੀ ਉਹ ਹੋ ਗਏ ਭਾਈ। ਕਿਤੇ ਨਾ ਕਿਤੇ ਇਹ ਗੱਲਾਂ ਵੀ ਇਹਨਾਂ ਦੀਆਂ ਕਿਤੇ ਤਾਂ ਸਹੀ ਆ ਵੀ ਧੱਕਾ ਕੀਤਾ ਜੀ।
ਪਰ ਸਹੀ ਆ, ਪਰ ਤੁਹਾਡੀਆਂ ਵੀ ਗਲਤ ਆ। ਤੁਸੀਂ ਲੋਕਾਂ ਦੇ ਧੀ ਪੁੱਤ ਬਾਹਰੋਂ ਆਏ ਆ, ਤੁਹਾਡੇ ਵਰਗੇ ਪੱਤਰਕਾਰ ਜਾ ਕੇ ਉਹਨਾਂ ਦੇ ਮੈਕ ਲਾ ਦਿੰਦੇ ਆ।
ਹੂੰ ਹੂੰ
ਤੁਸੀਂ ਇਹ ਚੀਜ਼ ਨੂੰ ਦੇਖੋ, ਕੱਲ ਨੂੰ ਉਹਨਾਂ ਦਾ ਵਿਆਹ ਵੀ ਹੋਣਾ, ਕੱਲ ਨੂੰ ਉਹਨਾਂ ਨੂੰ ਨੌਕਰੀ ਮਿਲਣੀ ਆ, ਕਿਸੇ ਨੂੰ ਸ਼ਗਨ ਪੈਣਾ ਵਾ, ਠੀਕ ਆ, ਕਿਸੇ ਨੇ ਰਿਸ਼ਤੇਦਾਰੀਆਂ 'ਚ ਮੂੰਹ ਦਿਖਾਉਣਾ ਵਾ, ਕਿਸੇ ਨੇ ਰਿਸ਼ਤੇਦਾਰੀਆਂ ਦੇ ਵਿੱਚ ਜਾਣਾ ਵਾ, ਪੰਜਾਬ ਦੇ ਵਿੱਚੋਂ ਉਹਨਾਂ ਨੇ ਘਰੇ ਨਹੀਂ ਬਹਿ ਜਾਣਾ, ਠੀਕ ਹੈ, ਤੇ ਤੁਸੀਂ ਉਹਨਾਂ ਦੇ ਜਾ ਕੇ ਮੈਕ ਲਾ ਦਿੰਦੇ।
ਕੀ ਤੁਹਾਡੇ ਲਈ ਚੰਗੀ ਗੱਲ ਆ ਇਹ?
ਬਿਲਕੁਲ ਮਾੜੀ ਗੱਲ।
ਚੰਗੀ ਗੱਲ ਆ? ਤੁਸੀਂ ਲਾ ਕੇ ਜਾ ਕੇ ਟਰੰਪ ਦੇ ਲਾਓ ਵੀ ਕਿਉਂ ਮੋੜੇ ਆ, ਜਦੋਂ ਟੈਕਸ ਭਰਦੇ ਸੀ। ਮੈਂ ਤਾਂ ਗਾਉਣ ਵਾਲੇ ਨੇ ਗਾਤਾ, ਮੈਂ ਤਾਂ ਇੱਦਾਂ ਹੀ ਕਰੂੰਗਾ, ਮੈਂ ਤਾਂ ਗਾਊਂਗਾ। ਹੁਣ ਅੱਗੇ ਵੀ ਦੇਖ ਲਿਓ, ਚੱਕਵੇਂ ਚੱਕਵੇਂ ਗੀਤ ਆਉਂਦੇ, ਸੁਣ ਲਿਓ।
ਲਓ ਜੀ, ਬਿਲਕੁਲ ਇਹ ਗੱਲ ਕਲੀਅਰ ਆ। ਅਸਲ ਦੇ ਵਿੱਚ ਸਾਡੇ ਪੱਤਰਕਾਰੇ ਭਾਈਚਾਰਿਆਂ ਨੂੰ ਨਹੀਂ ਉਵੇਂ ਕਰਨਾ ਚਾਹੀਦਾ ਸੀ, ਉਸ ਤਰੀਕੇ ਨਾਲ ਨਹੀਂ ਪੁੱਛਣਾ ਚਾਹੀਦਾ ਸੀ। ਅਸਲ ਦੇ ਵਿੱਚ ਸਵਾਲ ਕਰਨੇ ਚਾਹੀਦੇ ਸੀ ਸਰਕਾਰ ਨੂੰ, ਸਰਕਾਰ ਸਵਾਲ ਕਰਨੇ ਚਾਹੀਦੇ ਸੀ ਲੀਡਰਾਂ ਨੂੰ, ਸਵਾਲ ਕਰਨੇ ਚਾਹੀਦੇ ਸੀ ਏਜੰਟਾਂ ਨੂੰ, ਸਰਕਾਰ ਨੂੰ ਸਵਾਲ ਉਧਰ ਜਾਂ ਯੂ ਐਸ ਏ ਦੀ ਜਾਂ ਐਮਬੈਸੀ ਨੂੰ ਪੁੱਛਣਾ ਚਾਹੀਦਾ ਸੀ। ਇੱਥੇ ਅਸੀਂ ਉਹਨਾਂ ਨੂੰ ਦਿਖਾਈ ਗਏ ਜਿਹੜੇ ਵਿਚਾਰੇ ਪਹਿਲਾਂ ਹੀ ਰਗੜੇ ਗਏ, ਜਿਨ੍ਹਾਂ ਦਾ ਆਪਾਂ ਇਹ ਕਹਿੰਦੇ ਲੁੱਟੇ ਵੀ ਗਏ, ਪੱਟੇ ਵੀ ਗਏ, ਪੈਸਾ ਵੀ ਗਿਆ, ਜ਼ਮੀਨ ਵੀ ਗਈ ਤੇ ਜਵਾਕ ਵੀ ਮੰਜ਼ਿਲ ਤੇ ਨਹੀਂ ਪਹੁੰਚ ਸਕੇ। ਉਹਨਾਂ ਨੂੰ ਪੁੱਛਣ ਦਾ ਇਹ ਸ਼ਬੀਨਾ ਤੇ ਜਿਹੜੇ ਨੇ ਬਾਈ ਨੇ ਗੀਤ ਗਾਇਆ ਸੀਗਾ ਜਿਹੜਾ ਹਨਾ ਵੀ ਟਰੰਪ ਰੋਕ ਨਾ ਸਕੇ ਜੱਟਾਂ ਦੇ ਪੁੱਤਾਂ ਨੂੰ, ਉਹਨੇ ਰੇਲ ਬਣਾ ਕੇ ਭੇਜਿਆ ਉੱਥੋਂ ਤੁਹਾਡੇ ਸਾਹਮਣੇ ਆ ਦੋ ਨੰਬਰ ਦੇ ਵਿੱਚ। ਇਹ ਕਹਿੰਦਾ ਅਸੀਂ ਤਾਂ ਗਾਉਣਾ ਇਸੇ ਤਰੀਕੇ ਨਾਲ, ਅਸੀਂ ਫੱਟੇ ਆ ਜਿਹੜੇ ਉਹ ਚੱਕਦੇ ਰਵਾਂਗੇ।
ਬਿਲਕੁਲ
ਪਰ ਫਿਰ ਵੀ ਡਿਪੋਰਟ ਹੋਏ ਜਿਹੜੇ ਲੋਕ ਵਿਚਾਰੇ ਆਪਣੇ ਆਏ ਨੇ, ਉਹਨਾਂ ਲਈ ਕੋਈ ਦਰਦ, ਕੋਈ ਸੈਡ ਗੀਤ ਕੋਈ ਉਹਨਾਂ ਲਈ ਵੀ?
ਸਾਈਡ ਉਹਨਾਂ ਲਈ ਜ਼ਰੂਰ ਲਿਖਾਂਗੇ, ਬਟ ਮੈਂ ਇੱਕ ਗੱਲ ਕਹਿਣਾ ਕਿ ਪੱਲਿਓਂ ਪੈਸੇ ਲਾ ਕੇ ਮੌਤ ਖਰੀਦਣੀ, ਇਹ ਆਪਣੇ ਪੰਜਾਬੀਆਂ ਦੇ ਹਿਜਰ 'ਚ ਲਿਖਿਆ ਵਾ।
ਹੂੰ
ਇਹ ਮੈਂ ਦੇਖਦਾ, ਦੇਖ ਲਿਆ ਇੱਥੇ ਤੁਸੀਂ ਪੈਲੀਆਂ ਵੇਚ ਲਈਆਂ, ਇਹ ਚੀਜ਼ ਹੋਣੀ ਹੈ, ਇਹ ਮੈਂ ਦੱਸ ਰਿਹਾ ਅੱਜ।
ਹੂੰ ਹੂੰ
ਠੀਕ ਆ, ਅਸੀਂ ਸਿੰਗਰ ਆ, ਅਸੀਂ ਰਾਈਟਰ ਆ, ਮੇਰੇ ਨਾਲ ਮੈਮ ਸ਼ਬੀਨਾ ਖੜੇ ਆ, ਅਸੀਂ ਰਾਈਟਰ ਆ, ਸਿੰਗਰ ਆ, ਹਨਾ।
ਹੂੰ
ਬਟ ਇਹ ਦੱਸ ਰਿਹਾ ਮੈਂ ਅੱਜ ਕਿ ਇੱਥੋਂ ਜ਼ਮੀਨਾਂ ਵੇਚ ਕੇ ਤੁਸੀਂ ਕੱਲ੍ਹ ਨੂੰ ਉੱਧਰ ਜਾ ਵੜੇ ਨਾ, ਤੇ ਕੱਲ੍ਹ ਨੂੰ ਉਹਨਾਂ ਨੇ ਜਿੱਦਾਂ ਹੁਣ ਕੀਤਾ ਵਾ, ਕੱਲ੍ਹ ਨੂੰ ਤੁਹਾਨੂੰ ਉੱਧਰੋਂ ਭਜਾ ਦੇਣਾ, ਨਾ ਤੁਹਾਡੇ ਕੋਲ ਜ਼ਮੀਨਾਂ ਰਹਿਣੀਆਂ, ਨਾ ਜਾਇਦਾਦ ਰਹਿਣੇ, ਤੇ ਅਗਲੇ ਨੇ ਵੀ ਲੱਤ ਮਾਰਨੀ ਆ।
ਹੂੰ
ਪੱਲਿਓਂ ਪੈਸੇ ਲਾ ਕੇ ਮੌਤ ਖਰੀਦਦੇ ਆ ਤੁਸੀਂ, ਇਹ ਨਾ ਜਾਓ।
ਵਾਹ,
ਹਜੇ ਵੀ ਕਹਿੰਦੇ ਖੁਦ ਖੁਦ ਗੁਲਾਮੀ, ਹਾਂ, ਪੈਸੇ ਲਾ ਕੇ ਖੁਦ ਗੁਲਾਮ ਹੋਣਾ, ਇਹ ਆਪਣੇ ਪੰਜਾਬੀਆਂ ਦੇ ਹਿਜਰ 'ਚ ਨਹੀਂ ਲਿਖਿਆ।
ਖੁਦ ਗੁਲਾਮੀ ਲੈਂਦੇ ਨੇ ਜੀ ਇਹ, ਪੈਸੇ ਆਪ ਲਾ ਕੇ ਖੁਦ ਗੁਲਾਮ ਬਣਦੇ ਨੇ ਉੱਥੇ ਜਾ ਕੇ। ਉਹੀ ਪੈਸਾ ਤੁਸੀਂ ਇੱਥੇ ਲਾਓ ਬਿਜ਼ਨਸ ਤੇ।
ਨਾਲੇ ਇੱਕ ਗੱਲ ਹੋਰ ਦੱਸਦਾ ਕਿ ਗੁਰੂ ਮਹਾਰਾਜ ਨੇ ਇਹ ਗੱਲ ਕਹੀ ਆ ਕਿ ਕਿਸੇ ਦੇ ਗੁਲਾਮ ਨਹੀਂ ਰਹਿਣਾ।
ਵਾਹ, ਜਾਣਕਾਰੀ ਤਾਂ ਰੱਖੀ ਹੈ ਚੰਗੀ ਤਰੀਕੇ ਨਾਲ। ਸ਼ਬੀਨਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਜਿੰਨਾ ਪੈਸਾ ਤੁਸੀਂ ਬਾਹਰ ਜਾਣ ਚ ਲਾ ਰਹੇ ਹੋ, ਜੇ ਉਸੇ ਪੈਸਾ ਤੁਸੀਂ ਇੱਥੇ ਬਿਜ਼ਨਸ ਕਰੋਗੇ, ਤੁਸੀਂ ਬਿਜ਼ਨਸ ਕਰੋਗੇ ਬਕਾਇਦਾ ਦਸ ਪੰਦਰਾਂ ਲੋਕਾਂ ਨੂੰ ਤੁਸੀਂ ਹੋਰ ਵੀ ਰੋਜ਼ਗਾਰ ਦੇ
ਹੂੰ ਹੂੰ
ਬਿਲਕੁਲ
ਸਕਦੇ ਹੋ।
ਹੂੰ ਹੂੰ ਹੂੰ
ਆਪਣੀਆਂ ਸਰਕਾਰਾਂ ਤਾਂ ਨਹੀਂ ਦੇ ਰਹੀਆਂ, ਸਭ ਦੇਖਦੇ ਨੇ ਇੱਥੇ, ਸਿਰਫ ਸਰਕਾਰ ਝੂਠੇ ਵਾਅਦੇ ਕਰਦੀ ਹੈ। ਆਪਣੇ ਪੰਜਾਬੀ ਨੇ ਨਾ ਜਿਹੜੇ ਪੰਜਾਬ ਦੇ ਰਾਜਾ ਨੇ, ਇਹ ਖੁਦ ਜਾ ਕੇ ਗੁਲਾਮ ਬਣਦੇ ਨੇ ਬਾਹਰ, ਕਿਉਂ ਬਣਦੇ ਆ?
ਚੱਲ ਰਿਹਾ, ਤੁਸੀਂ ਜਾ ਕੇ ਦੇਖਿਆ ਹੀ ਆ ਸਰਕਾਰਾਂ ਨੂੰ ਕਿੰਨਾ ਕੁ ਮੈਕ ਲਾ ਲਿਆ ਤੁਸੀਂ, ਜਿਨ੍ਹਾਂ ਨੇ ਪਝੱਤਰ ਪਝੱਤਰ ਸਾਲ ਕਰਕੇ ਖਾ ਗਏ।
ਲੁੱਟ ਕੇ ਖਾਦਾ। ਸ਼ਬੀਨਾ ਮੈਡਮ, ਵੇਖੋ ਜਿਹੜੇ ਤਰੀਕੇ ਦੇ ਨਾਲ ਹਾਲਾਤ ਬਣੇ, ਸਾਡੇ ਲੋਕਾਂ ਨੂੰ ਭੇਜ ਦਿੱਤਾ, ਬਹੁਤ ਅਫਸੋਸ, ਸਾਨੂੰ ਬਹੁਤ ਅਫਸੋਸ ਹੋਇਆ, ਤੁਸੀਂ ਕੀ ਕਹਿਣਾ?
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਇਸ ਗੱਲ ਨਾਲ ਐਗਰੀ ਨਹੀਂ ਆ ਕਿ ਆਪਣੇ ਜਿਹੜੇ ਪੰਜਾਬ ਦੇ ਸ਼ੇਰ ਨੇ ਉਹ ਬਾਹਰ ਜਾ ਰਹੇ ਨੇ।
ਹੂੰ
ਦੇਖੋ ਚਲੋ ਮੁੰਡੇ ਤਾਂ ਜਾ ਰਹੇ ਨੇ, ਮੁੰਡਿਆਂ ਦੀ ਚਲੋ ਅਲੱਗ ਗੱਲ ਹੈ, ਪਰ ਕੁੜੀਆਂ ਨੂੰ ਆਪਾਂ ਬਾਹਰ ਭੇਜ ਰਹੇ ਹਾਂ, ਔਨ ਦਾ ਵੇ ਕੁੜੀਆਂ ਯੂਜ਼ ਹੁੰਦੀਆਂ ਜਾ ਰਹੀਆਂ ਨੇ।
ਹੂੰ
ਏਜੰਟ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਮਹੀਨੇ ਕੁੜੀਆਂ ਨੂੰ ਆਪਣੇ ਕੋਲੇ ਰੱਖਦੇ ਨੇ, ਯੂਜ਼ ਕਰਦੇ ਨੇ। ਕੀ ਆਪਣੇ ਪੰਜਾਬ ਦੇ ਲੋਕ ਇੱਥੇ ਪੰਜਾਬ ਦੇ ਵਿੱਚ ਕਿਸੇ ਕੁੜੀ ਦਾ ਯੂਜ਼ ਹੋਣ ਦਿੰਦੇ ਨੇ?
ਹੂੰ
ਇਹ ਚੀਜ਼ਾਂ ਛੁਪੀਆਂ ਨੇ।
ਨਾਲੇ
ਉਸ ਟਾਈਮ ਤੁਸੀਂ ਨਿਊਜ਼ ਨਿਊਜ਼ ਵਾਲੇ ਕਿੱਥੇ ਹੁੰਦੇ ਹੋ?
ਹੂੰ
ਹੂੰ
ਉਸ ਟਾਈਮ ਤੁਸੀਂ ਕਿਉਂ ਨਹੀਂ ਗੱਲਾਂ ਚੱਕਦੇ?
ਨਹੀਂ, ਉਹ ਕਰਦੇ ਆ ਅਸੀਂ।
ਅਸੀਂ ਅਸੀਂ ਤਾਂ ਇਹ ਵੀ ਗੱਲ ਕਹਿੰਦੇ ਆ ਕਿ ਵੇਖੋ, ਪਹਿਲਾਂ ਏਜੰਟ ਰੱਖਦੇ ਆ ਹਨਾ ਏਅਰਪੋਰਟਾਂ ਤੇ, ਉਦੋਂ ਬਾਅਦ ਚੋਂ ਡੌਂਕਰ ਰੱਖਦੇ ਆ, ਉਦੋਂ ਬਾਅਦ ਚੋਂ ਡੌਂਕਰਾਂ ਤੋਂ ਬਾਅਦ ਜੇਲ੍ਹਾਂ 'ਚ ਰੱਖਦੇ ਆ।
ਹੂੰ ਹੂੰ
ਤੇ ਕਿੰਨਾ ਸ਼ੋਸ਼ਣ ਹੁੰਦਾ ਵਾ।
ਹੂੰ ਹੂੰ
ਪੈਸੇ ਲਾ ਕੇ ਸ਼ੋਸ਼ਣ ਕਰਾਉਣਾ ਚੰਗੀ ਗੱਲ ਆ?
ਹੂੰ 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 ਤੁਸੀਂ ਵੀ ਤਾਂ ਯੂ ਐਸ ਏ 'ਚ ਬੈਠੇ ਹੋ, ਫਿਰ ਤੁਸੀਂ ਵੀ ਤਾਂ ਉੱਥੇ ਗਏ ਹੋ,
ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ, ਪੈਸੇ ਲਾ ਕੇ ਸ਼ੋਸ਼ਣ ਕਰਾਉਂਦੇ ਆ ਤੁਸੀਂ। ਬੈਠੇ ਆ, ਇੱਕ ਨੰਬਰ 'ਚ ਬੈਠੇ ਆ, ਸਟੱਡੀ ਕਰਕੇ ਗਿਆ ਵਾਂ ਮੈਂ, ਤਰੀਕੇ ਨਾਲ ਗਿਆ, ਇੱਕ ਨੰਬਰ ਦੇ ਵਿੱਚ ਗਿਆ ਵਾਂ।
ਤਰੀਕੇ ਨਾਲ ਗਏ ਹੋ।
ਮੈਂ ਤਾਂ ਇਹੀ ਕਹਿੰਦਾ ਇੱਕ ਨੰਬਰ ਦੇ ਵਿੱਚ ਜਾਓ। ਔਰ ਇਹ ਵੀ ਮੈਂ ਅਪੀਲ ਕਰਦਾ ਵਾਂ ਕਿ ਤੁਸੀਂ ਉੱਥੇ ਜਾਓ, ਠੀਕ ਹੈ, ਉੱਥੇ ਜਾ ਕੇ ਆਪਦਾ ਬਿਜ਼ਨਸ ਕਰੋ, ਬਿਜ਼ਨਸ ਕਰਕੇ ਤੁਸੀਂ ਇੱਧਰ ਆਪਣਾ ਬਿਜ਼ਨਸ ਵੱਡਾ ਖੜਾ ਕਰੋ, ਕਿਉਂਕਿ ਇੱਕ ਦਾ ਸੌ ਬਣਦਾ ਤੇ ਸੌ ਦਾ ਹਜ਼ਾਰ ਬਣਦਾ ਤੇ ਹਜ਼ਾਰ ਦਾ ਲੱਖ ਬਣਦਾ ਤੇ ਲੱਖ ਦਾ ਕਰੋੜਾ ਬਣਦਾ।
ਹੂੰ ਬਿਲਕੁਲ ਦੋਸਤੋ, Maluka TV team ਦੇ ਵੱਲੋਂ ਇਹ ਇੱਕ ਮੈਸੇਜ ਸੀਗਾ ਜਿਹੜਾ ਸਾਡੀ ਟੀਮ ਨੇ ਰਲ ਕੇ ਦਿੱਤਾ ਕਿ ਆਖਰਕਾਰ ਜਿਹੜੇ ਡਿਪੋਰਟ ਹੋਏ ਸਾਡੇ ਭੈਣ ਭਰਾ ਨੇ, ਬਹੁਤ ਅਫਸੋਸ ਹੋਇਆ, ਠੀਕ ਆ, ਉਹਨਾਂ ਨੂੰ ਇੱਥੇ ਜਿਹੜਾ ਭੇਜ ਦਿੱਤਾ ਗਿਆ, ਪਰ ਇੱਥੇ ਸਰਕਾਰਾਂ ਜ਼ਿੰਮੇਵਾਰ ਨੇ, ਠੀਕ ਆ। ਸਾਨੂੰ ਸਮਝਣੀਆਂ ਪੈਣੀਆਂ ਇਹ ਗੱਲਾਂ ਕਿ ਜੇ ਜਾਣਾ ਤਾਂ ਇੱਕ ਨੰਬਰ 'ਤੇ ਜਾਓ, ਤਰੀਕੇ ਦੇ ਨਾਲ ਜਾਓ, ਜਿਹੜਾ ਲੀਗਲ ਪ੍ਰੋਸੈਸ ਆ ਉਹਦੇ ਨਾਲ ਜਾਓ। ਜਿੱਥੇ ਛੇ ਮਹੀਨੇ ਲੱਗਦੇ ਆ, ਭਲਾ ਤੁਹਾਨੂੰ ਸਾਲ ਲੱਗ ਜੇ, ਪਰ ਜਦੋਂ ਦੋ ਨੰਬਰ 'ਚ ਤੁਸੀਂ ਛੇ ਮਹੀਨਿਆਂ ਦੇ ਬਜਾਏ ਛੇ ਦਿਨਾਂ 'ਚ ਜਾਣ ਦੀ ਕੋਸ਼ਿਸ਼ ਕਰਦੇ ਹੋ, ਫਿਰ ਪੈਸਾ ਵੀ ਜਾਂਦਾ, ਇੱਜ਼ਤ ਵੀ ਜਾਂਦੀ ਆ ਤੇ ਸਮਾਂ ਵੀ ਜਾਂਦਾ ਤੇ ਉਮਰ ਦੇ ਦਿਨ ਵੀ ਜਾਂਦੇ ਆ, ਸਾਰਾ ਕੁਝ ਹੀ ਜਾਂਦਾ ਕੋਲੋਂ, ਫਿਰ ਕੁਝ ਵੀ ਪੱਲੇ ਨਹੀਂ ਪੈਂਦਾ। ਤੇ ਫਿਰ ਅਸੀਂ ਜਾਂ ਤਾਂ ਲੁੱਟਾਂ ਖੋਹਾਂ ਵਾਲੇ ਪਾਸੇ ਪੈ ਜਾਂਦੇ ਆ ਤੇ ਜਾਂ ਫਿਰ ਅਸੀਂ ਖੁਦਕੁਸ਼ੀ ਕਰਦੇ ਆ। ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਸੀ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। Maluka TV ਨਾਲ ਜੁੜੇ ਰਹੋ, ਧੰਨਵਾਦ ਜੀ।